ਕੀ ਹੋਇਆ? ਕੱਲ ਇਲਜ਼ਾਮ ਲੱਗੇ ਸੀਗੇ ਤੁਹਾਡੇ ਉੱਤੇ ਵੀ ਇਹ ਨਕਲੀ ਨਿਹੰਗ ਨੇ ਤੇ ਇਹ ਗੁੰਡਾਗਰਦੀ ਕਰਦੇ ਨੇ।
ਦੇਖੋ ਜੀ, ਜਿਹੜੀਆਂ ਖੋਤੀਆਂ ਇੱਥੇ ਆਈਆਂ ਸੀਗੀਆਂ, ਮੈਂ ਉਹ ਖੋਤੀਆਂ ਨੂੰ ਕਹਿਣਾ ਚਾਹਣਾ ਵੀ ਤੁਸੀਂ ਪਹਿਲਾਂ ਦੇਖਿਆ ਕਰੋ, ਪੂਰੀ ਇਨਕੁਆਇਰੀ ਕਰਿਆ ਕਰੋ, ਦੋਨਾਂ ਪੱਲਾ ਦਾ ਦੇਖਿਆ ਕਰੋ ਵੀ ਕਿਹੜਾ ਬੰਦਾ ਸਹੀ ਹੈ, ਕਿਹੜਾ ਨਹੀਂ ਹੈ। ਉਹ ਸਟੈਂਡ ਤੇ ਆਏ ਨਹੀਂ ਹੈਗੇ, ਸਿੱਧਾ ਥਾਣੇ ਜਾ ਕੇ ਉੱਥੇ ਜਾ ਕੇ ਬਕਵਾਸ ਕਰਨ ਲੱਗੇ, ਖੋਤੀਆਂ ਦੱਸਣ ਲੱਗੇ। ਇੱਥੇ ਬੰਦੇ ਦੇ ਉੱਤੇ, ਇਕੱਲੇ ਬੰਦੇ ਦੇ ਉੱਤੇ ਬਾਰਾਂ ਬੰਦੇ ਪੈ ਗਏ ਨਿਹੰਗ ਸਿੰਘ ਨੂੰ। ਜੇ ਤੁਹਾਨੂੰ ਪੱਤਰਕਾਰ ਜੀ ਬਾਰਾਂ ਬੰਦੇ ਪੈ ਜਾਣ, ਤੁਸੀਂ ਕੀ ਕਰੋਗੇ? ਫਿਰ ਸਾਡੀਆਂ ਭੈਣਾਂ ਨੂੰ ਗਲਤ ਬੋਲਦੇ ਹੈਗੇ ਆ।
ਸਾਨੂੰ ਰੋਜ਼ ਪੁੱਠਾ ਸਿੱਧਾ ਬੋਲਦੇ, ਸਾਡਾ ਰੋਜ਼ ਦਾ ਕੰਮ, ਅਸੀਂ ਡਿਊਟੀ ਕਰਦੀ ਹਾਂ। ਹਾਂ, ਸਾਨੂੰ ਘੰਟਾ ਘੰਟਾ ਬਿਠਾਈ ਰੱਖਦੇ ਨੇ ਇੱਥੇ, ਸ਼ਰਾਬਾਂ ਪੀਂਦੇ ਨੇ, ਸਾਰੇ ਨਸ਼ਾ ਪੱਤਾ ਕਰਦੇ ਨੇ, ਸਾਨੂੰ ਪੁੱਠਾ ਸਿੱਧਾ ਗੰਦੀ ਗਾਲਾਂ ਕੱਢਦੀਆਂ ਨੇ।
ਇੱਕ ਆਪਣਾ ਅਜੇ ਤਾਂ ਇੱਕ ਬੁੜਾ, ਉਹਦੀ ਗੱਡੀ ਦੇ ਕਾਗਜ਼ ਵੀ ਹੈ ਨਹੀਂ, ਨੰਬਰ ਵੀ ਹੈ ਨਹੀਂ, ਗੱਡੀ ਨੂੰ ਫੇਲ ਹੋਈ ਨੂੰ ਵੀਹ ਸਾਲ ਹੋ ਗਏ ਨੇ।
ਉਹ ਕਹਿੰਦੇ ਆ ਵੀ ਅਹ, ਜਿਹੜੀ ਵੀਡੀਓ ਵਿੱਚ ਮੰਨਿਆ ਹੋਇਆ ਇਹ ਵੀ ਵੀ ਇਹਨੇ ਗਲਤੀਆਂ ਕੀਤੀਆਂ, ਤੁਸੀਂ ਤੁਹਾਡੇ ਵੱਲੋਂ?
ਉਹ ਮੰਨਿਆ, ਜਿਹੜਾ ਮੁੰਡਾ ਇੱਥੇ ਬੈਠਾ ਸੀ ਨਾ, ਉਹ ਮੰਨਿਆ ਜੀ ਵੀ ਨਹੀਂ, ਸਾਰਾ ਉਹਨਾਂ ਸਾਰਾ ਕਹਿਤਾ ਵੀ ਤੁਸੀਂ ਜਾਓ, ਕੋਈ ਗੱਲ ਨਹੀਂ, ਮੈਂ ਜਾਣ ਲੱਗਿਆ ਨੇ ਮੇਰੀ ਗੱਡੀ ਫੜ ਲਈ ਫੇਰ।
ਅਸੀਂ ਇੱਥੇ ਖਬਰ ਕਰਨ ਵਾਸਤੇ ਆਏ ਸੀ ਤੇ ਸਾਨੂੰ ਦੇਖ ਕੇ ਸ਼ਾਇਦ ਇਹ ਆ ਗਈਆਂ ਵੀ ਅਸੀਂ ਵੀ ਆਪਣੀ ਗੱਲ ਰੱਖੀਏ, ਤਾਂ ਸਾਰਿਆਂ ਨੂੰ ਗੱਲ ਰੱਖਣ ਦਾ ਹੱਕ ਹੈਗਾ ਆ।
ਸਵਾਰੀਆਂ ਲਾ ਵੀ ਦਿੰਦੇ, ਅਸੀਂ ਦੇਖਿਆ ਵੀ ਆ ਬਹੁਤ ਵੀ ਹਰੇਕ ਨੂੰ ਕੁੱਟ ਦਿੰਦੇ ਆ, ਮਾਰ ਦਿੰਦੇ ਆ, ਫਿਰ ਜੇ ਜੇ ਇਹਨਾਂ ਦੇ ਪੈ ਗਈਆਂ ਤੇ ਬਦਨਾਮ ਕਰਦੇ ਆ ਫਿਰ ਹੋਰਾਂ ਨੂੰ।
ਕੋਈ ਵੀ ਗੱਡੀ ਆਵੇ, ਆਪਣਾ ਭਰੇ ਸਵਾਰੀ ਤੇ ਚੱਲਦੇ ਬਣੇ।
ਮੈਂ ਕਹਿੰਦਾ ਓਕੇ, ਅੱਛਾ ਮੋਟਰਸਾਈਕਲ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਕੱਲ ਅਸੀਂ ਇੱਕ ਖਬਰ ਨਸ਼ਰ ਕੀਤੀ ਸੀਗੀ ਜਿਸ ਵਿੱਚ ਆਟੋ ਸਟੈਂਡ ਵਾਲਿਆਂ ਨੇ ਨਿਹੰਗ ਸਿੰਘਾਂ ਦੇ ਉੱਤੇ ਗੰਭੀਰ ਆਰੋਪ ਲਗਾਏ ਸੀ ਤੇ ਅੱਜ ਕੱਲ ਉਹਨਾਂ ਦੀ ਤੁਹਾਨੂੰ ਅਸੀਂ ਗੱਲਬਾਤ ਸੁਣਾਈ ਸੀ ਤੇ ਅੱਜ ਦੂਸਰੀ ਧਿਰ ਵੀ ਸਾਡੇ ਨਾਲ ਮੌਜੂਦ ਹੈ ਵੀ ਉਹਨਾਂ ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ ਉਹ ਵੀ ਸਾਰੇ ਨਿਹੰਗ ਸਿੰਘ ਸਾਰੇ ਪਿੱਛੇ ਇਕੱਠੇ ਹੋਏ ਨੇ ਔਰ ਨਾਲ ਹੋਰ ਵੀ ਜਿਹੜੇ ਲੋਕ ਨੇ, ਬੀਬੀਆਂ ਵੀ ਹੈਗੀਆਂ ਨੇ, ਸਾਰੀਆਂ ਇਕੱਠੀਆਂ ਹੋਈਆਂ ਨੇ ਤੇ ਆਪਣਾ ਜੋ ਦੁੱਖੜਾ ਹੈਗਾ ਉਹ ਦੱਸਣ ਵਾਸਤੇ ਆਏ ਨੇ। ਤੇ ਕੀ ਸੀਗਾ ਪੂਰਾ ਮਾਮਲਾ, ਅਸੀਂ ਜਾਣਕਾਰੀ ਲੈ ਲੈਂਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ ਜਹੇਦਾਰ ਜੀ।
ਬਾਬਾ ਜੀ, ਕੀ ਹੋਇਆ? ਕੱਲ ਇਲਜ਼ਾਮ ਲੱਗੇ ਸੀਗੇ ਤੁਹਾਡੇ ਉੱਤੇ ਵੀ ਇਹ ਨਕਲੀ ਨਿਹੰਗ ਨੇ ਤੇ ਇਹ ਗੁੰਡਾਗਰਦੀ ਕਰਦੇ ਨੇ, ਕਿੰਨੇ ਕੀ ਸੱਚਾਈ ਹੈਗੀ ਇਸ ਮਾਮਲੇ ਦੇ ਵਿੱਚ? ਕਿਉਂਕਿ ਤੁਸੀਂ ਵੀ ਵੀਡੀਓ ਦੇਖੀ ਹੈ।
ਦੇਖੋ ਜੀ, ਜਿਹੜੀਆਂ ਖੋਤੀਆਂ ਇੱਥੇ ਆਈਆਂ ਸੀਗੀਆਂ, ਮੈਂ ਖੋਤੀਆਂ ਕਹੂੰਗਾ, ਉਹਨਾਂ ਨੇ ਸਾਡੇ ਬਾਰੇ ਨੂੰ ਖੋਤੀਆਂ ਕਿਹਾ ਹੈਗਾ, ਸਾਨੂੰ ਗਲਤ ਕਿਹਾ ਹੈਗਾ, ਮਾੜੀ ਹਸਤੀ ਬੋਲੇ ਹੈਗੇ ਆ। ਮੈਂ ਉਹ ਖੋਤੀਆਂ ਨੂੰ ਕਹਿਣਾ ਚਾਹਣਾ ਵੀ ਤੁਸੀਂ ਪਹਿਲਾਂ ਦੇਖਿਆ ਕਰੋ, ਪੂਰੀ ਇਨਕੁਆਇਰੀ ਕਰਿਆ ਕਰੋ, ਦੋਨਾਂ ਪੱਲਾ ਦਾ ਦੇਖਿਆ ਕਰੋ ਵੀ ਕਿਹੜਾ ਬੰਦਾ ਸਹੀ ਹੈ, ਕਿਹੜਾ ਨਹੀਂ ਹੈ। ਉਹ ਸਟੈਂਡ ਤੇ ਆਏ ਨਹੀਂ ਹੈਗੇ, ਸਿੱਧਾ ਥਾਣੇ ਜਾ ਕੇ ਉੱਥੇ ਜਾ ਕੇ ਬਕਵਾਸ ਕਰਨ ਲੱਗੇ, ਖੋਤੀਆਂ ਦੱਸਣ ਲੱਗੇ ਵੀ ਆਹ ਬੱਚਾ ਹੈਗਾ, ਬੰਦਾ ਹੈਗਾ ਨਿਹੰਗ ਸਿੰਘ, ਮੈਂ ਸਜਾਇਆ ਹੋਇਆ, ਮੈਂ ਤੁਹਾਨੂੰ ਲਾਇਸੈਂਸ ਦਿਖਾਉਣਾ, ਕਿੱਥੋਂ ਦਿਖਾ ਦੇ ਵੀ ਡੁਪਲੀਕੇਟ ਹੈ, ਡੁਪਲੀਕੇਟ ਕਹਿ ਰਹੇ ਹੈਗੇ ਆ। ਵੀ ਇਹਨਾਂ ਨੂੰ ਪੁੱਛਣਾ ਚਾਹਣਾ ਵੀ ਤੁਸੀਂ ਖੋਤੀਆਂ ਕਹਿ ਰਹੇ ਹੋ, ਇੱਥੇ ਬੰਦੇ ਦੇ ਉੱਤੇ, ਇਕੱਲੇ ਬੰਦੇ ਦੇ ਉੱਤੇ ਬਾਰਾਂ ਬੰਦੇ ਪੈ ਗਏ ਨਿਹੰਗ ਸਿੰਘ ਨੂੰ। ਜੇ ਤੁਹਾਨੂੰ ਪੱਤਰਕਾਰ ਜੀ ਬਾਰਾਂ ਬੰਦੇ ਪੈ ਜਾਣ, ਤੁਸੀਂ ਕੀ ਕਰੋਗੇ? ਜੇ ਤੁਹਾਡੇ ਕੋਲੇ ਡਾਂਗ ਤੇ ਡਾਂਗ ਮਾਰੋਗੇ ਨਹੀਂ ਸਿਰ 'ਚ? ਉਹ ਕਹਿੰਦੇ ਵੀ ਜੇ ਕਿਰਪਾਨ ਮਾਰੀ ਆ, ਮੈਂ ਕਹਿੰਦਾ ਇੱਕ ਕਿਰਪਾਨ ਦਾ ਵਾਰ ਕੋਈ ਝੱਲ ਕੇ ਦਿਖਾ ਦੇ, ਡੰਡਾ ਕਿੱਥੇ ਆ? ਉਹ ਸਲੋਤਰ ਲਿਆਂਦਾ ਹੋਇਆ, ਇਹ ਇਹਨਾਂ ਨੇ ਪਹਿਲਾਂ ਮੁੰਡੇ ਦੇ ਸਿਰ 'ਚ ਮਾਰੀ। ਜੇ ਸਿਰ ਤੇ ਦਸਤਾਰ ਨਾ ਨਾ ਹੁੰਦੀ ਤੇ ਇਹਦਾ ਮੁੰਡੇ ਦਾ ਸਿਰ ਪਾੜ ਜਾਣਾ ਸੀਗਾ। ਫਿਰ ਇਹਨੇ ਖੋਹ ਕੇ ਉਹਨਾਂ ਕੋਲੋਂ, ਫਿਰ ਉਹਨੇ ਮਾਰਿਆ, ਫਿਰ ਉਹਨਾਂ ਨੇ ਗੱਡੀ ਵੀ ਖੋਹੀ ਇਹਨਾਂ ਦੀ, ਗੱਡੀ ਘੇਰੀ ਇੱਥੇ। ਕੀ ਮਤਲਬ ਰੋਡ ਤੇ ਜਾਂਦੇ ਜਾਂਦੇ ਨੂੰ ਗੱਡੀ ਘੇਰਨ ਦਾ ਜੀ ਕੋਈ ਮਤਲਬ ਹੈ? ਫਿਰ ਸਾਡੀਆਂ ਭੈਣਾਂ ਨੂੰ ਗਲਤ ਬੋਲਦੇ ਹੈਗੇ ਆ, ਇਹਦੇ ਬਿਠਾਈ ਰੱਖਦੇ ਦੋ ਦੋ ਤਿੰਨ ਤਿੰਨ ਘੰਟੇ ਬਿਠਾਈ ਰੱਖਦੇ ਹੈਗੇ ਆ। ਫਿਰ ਇਹ ਪੰਜਾਹ ਰੁਪਏ ਸਵਾਰੀ ਲੈਂਦੇ ਹੈਗੇ ਆ। ਕਿੱਥੇ ਪੰਜਾਹ ਰੁਪਏ, ਕਿੱਡੀ ਕੁ ਲੁੱਟ ਵੱਡੀ ਹੋਈ ਆ ਸਟੈਂਡ ਦੇ ਵਿੱਚ। ਬਾਕੀ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਇਹਨਾਂ ਦੇ ਸਟੈਂਡ ਦੇ ਕਾਗਜ਼ ਦਿਖਾ ਦੇਣ ਕਿਹਨੇ ਪਾਸ ਕੀਤਾ ਹੈਗਾ। ਲੁਧਿਆਣੇ ਸ਼ਹਿਰ ਦੇ ਵਿੱਚ ਦੋ ਸਟੈਂਡ ਆ ਜੀ, ਇੱਕ ਬੱਸ ਅੱਡਾ, ਇੱਕ ਰੇਲਵੇ ਸਟੇਸ਼ਨ ਘੰਟਾ ਘਰ। ਕੋਈ ਵੀ ਸਟੈਂਡ ਨਹੀਂ ਹੈਗਾ ਲੁਧਿਆਣੇ ਦੇ ਵਿੱਚ ਹੋਰ। ਬਾਕੀ ਲੈਣ ਦੇਣ ਕੁੱਤਿਆਂ ਨਾਲ, ਚੋਰਾਂ ਨਾਲ ਕੁੱਤੀ ਮਿਲੀ ਹੋਈ ਆ। ਆਹ ਵੇਖੋ ਜੀ, ਆਹ ਬੈਸਬਾਲ ਇਹਨਾਂ ਦਾ, ਬੁਲਾ ਲਓ ਉਹਨਾਂ ਨੂੰ, ਜੇ ਨਹੀਂ ਕਹਿਣਗੇ, ਜੇ ਨਾ ਕਹਿਣਗੇ ਨਾ ਵੀ ਇਹ ਸਾਡਾ ਨਹੀਂ, ਇਹ ਉਹਨਾਂ ਦਾ ਬੈਸਬਾਲ ਆ। ਪਹਿਲਾਂ ਉਹਨਾਂ ਨੇ ਹਮਲਾ ਕੀਤਾ ਇਹਦੇ ਨਾਲ, ਫਿਰ ਸਾਡੇ ਸਿੰਘ ਨੇ ਖੋਹ ਕੇ ਫਿਰ ਉਹਦੇ ਵਿੱਚ ਬਾਰਾਂ ਬੰਦਿਆਂ ਤੋਂ ਬਚ ਕੇ ਨਿਕਲ ਕੇ ਗਿਆ।
ਉਹ ਕਹਿੰਦੇ ਵੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਇਸ ਅ, ਲੜਾਈ ਦੀ ਜਿਹੜੀ ਹੈਗੀ।
ਲੜਾਈ ਦੀ ਵੀਡੀਓ ਸਾਡੇ ਕੋਲੇ ਵੀ ਹੈਗੀ ਆ। ਉਹ ਬੰਦਾ ਉੱਥੇ ਤੁਹਾਡੇ ਸਾਹਮਣੇ ਗਵਾਹੀ ਦੇ ਰਿਹਾ ਵੀ ਬੰਦਾ ਜਾ ਕੇ ਉਹ ਉੱਥੇ ਚਲਿਆ ਗਿਆ ਬੰਦਾ। ਇਹਨਾਂ ਨੇ ਜਾ ਕੇ ਪਿੱਛੇ ਜਾ ਕੇ ਕੀ ਕਰਨ ਗਏ ਸੀਗੇ? ਇਹ ਤਾਂ ਆਪ ਲੜਨ ਗਏ ਨਾ ਵੀ ਆਪ ਬੈਲ ਮੁਝੇ ਮਾਰ।
ਉਹਨਾਂ ਦਾ ਆਰੋਪ ਇਹ ਹੈ ਵੀ ਸਾਨੂੰ ਅ, ਸਾਡੇ ਬੰਦੇ ਨੂੰ ਕੁੱਟਮਾਰ ਕਰਕੇ ਤੇ ਵੀਡੀਓ ਬਣਾਈ ਗਈ ਹੈ, ਡਰਾ ਕੇ ਉਹਦੇ ਕੋਲ ਬੁਲਵਾਇਆ ਗਿਆ ਹੈ ਵੀ ਮੈਂ ਗਲਤੀ ਕੀਤੀ ਹੈ।
ਬਾਰਾਂ ਬੰਦਿਆਂ ਦੇ ਵਿੱਚ ਕੱਲਾ ਬੰਦਾ ਕੀ ਕਰੂਗਾ? ਕੁੱਟ ਲੂਗਾ ਬਾਰਾਂ ਬੰਦਿਆਂ ਨੂੰ ਕੱਲਾ? ਮੈਨੂੰ ਇਹ ਦੱਸੋ ਬਿੱਲ, ਬਾਰਾਂ ਬੰਦੇ ਜੇ ਆਪਾਂ ਨੂੰ ਪੈ ਗਏ ਆ ਤੇ ਉਹ ਕਹਿੰਦੇ ਵੀ ਕੱਲੇ ਨੂੰ ਕੁੱਟ ਕੇ ਬਣਾਏ, ਬਾਕੀ ਸੁੱਤੇ ਪਏ ਸੀ। ਹਾਂ ਬਾਬਾ ਜੀ ਕੋਲੇ ਆ ਬਾਰਾਂ ਬੰਦੇ, ਦੱਸੋ ਪਹਿਲਾਂ ਕਿੱਥੇ ਗਏ ਸੀਗੇ?
ਬਾਬਾ ਜੀ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਬਾਬਾ ਜੀ ਮੇਰਾ ਸਤੀਸ਼ ਸਿੰਘ ਨਾਮ ਹੈ ਜੀ।
ਅੱਛਾ, ਤੇ ਇਹ ਕੀ ਹੋਇਆ ਮਾਮਲਾ ਹੈ ਤੇ ਇਹ ਤੁਸੀਂ ਇਹਦੀ ਥਾਣੇ ਦਰਖਾਸਤ ਦਿੱਤੀ ਸੀਗੀ, ਕੁੱਟਮਾਰ ਹੋਈ ਹੈ ਜਾਂ ਕਿਹਨਾਂ ਨੇ ਕੀਤੀ ਹੈ? ਉਹਨਾਂ ਨੇ ਤਾਂ ਇਲਜ਼ਾਮ ਇਹ ਲਾਇਆ ਵੀ ਸਾਡੇ ਨਾਲ ਕੁੱਟਮਾਰ ਹੋਈ ਹੈ, ਤੁਸੀਂ ਕਹਿੰਦੇ ਹੋ ਵੀ ਉਲਟਾ ਸਾਡੇ ਨਾਲ ਗ- ਕੁੱਟਮਾਰ ਹੋਈ ਹੈ।
ਅਹ ਸਰ ਜੀ ਇਹ ਨਾ ਮੈਨੂੰ ਕਹਿੰਦੇ ਨੇ ਵੀ ਤਿੰਨ ਤਰੀਕ ਦਾ ਵੀ ਤਿੰਨ ਤਰੀਕ ਦਾ ਬਾਬਾ ਸਾਡੇ ਮਗਰ ਲੱਗਿਆ। ਮੇਰੇ ਕੋਲੇ ਗੱਡੀ ਦੇ ਕਾਗਜ਼ ਹੈਗੇ ਨਹੀਂ। ਮੈਂ ਚਾਰ ਤਰੀਕ ਨੂੰ ਗੱਡੀ ਕਢਾਈ ਆ ਤੇ ਪੰਜ ਤਰੀਕ ਨੂੰ ਮੈਂ ਨਗਰ ਕੀਰਤਨ ਦੇ ਪੰਜ ਪੈਰਾਂ 'ਚ ਸਾਡੀ ਹਾਜ਼ਰੀ ਲੱਗੀ ਆ ਤੇ ਮੈਂ ਛੇ ਸੱਤ ਤਰੀਕ ਨੂੰ ਸਾਡੇ ਚਾਰਜਰ ਲੱਗਿਆ, ਮੈਂ ਚਾਰਜਰ ਵਾਲੀ ਗੱਡੀ ਕਢਾਈ ਆ ਤੇ ਮੈਂ ਦਸ ਗਿਆਰਾਂ ਤਰੀਕ ਨੂੰ ਗੱਡੀ ਚਲਾਈ ਆ। ਇਹ ਝੂਠ ਮਾਰਦੇ ਨੇ ਜੀ। ਇਹ ਮੇਰੇ ਤੋਂ ਲੱਗਦੇ ਤਿੰਨ ਹਜ਼ਾਰ ਰੁਪਏ ਮੈਨੂੰ ਕਹਿੰਦੇ ਵੀ ਸਟੈਂਡ ਦਾ ਦੇ ਜੇ ਗੱਡੀ ਚਲਾਣੀ ਆ ਤਾਂ। ਮੈਂ ਜੀ ਮੈਂ ਸਟੈਂਡ ਦਾ ਜੀ
ਤਿੰਨ ਹਜ਼ਾਰ ਕਾਹਦਾ?
ਐਂਟਰੀ
ਐਂਟਰੀ ਮੰਗਦੇ ਨੇ ਜੀ।
ਇਹ ਤਾਂ ਕਿਤੇ ਵੀ ਨਹੀਂ ਹੈਗਾ ਵੀ ਤਿੰਨ ਹਜ਼ਾਰ ਰੁਪਏ ਐਂਟਰੀ।
ਲਿਖਿਆ ਹੀ ਨਹੀਂ ਕਿਤੇ ਵੀ ਐਂਡ ਹੈ।
ਲੈ ਇਹਨਾਂ ਨੇ ਕਿਹਾ ਜੀ, ਇਹ ਕਹਿੰਦੇ ਵੀ ਤਿੰਨ ਹਜ਼ਾਰ ਰੁਪਏ ਸਟੈਂਡ, ਤਿੰਨ ਹਜ਼ਾਰ ਰੁਪਏ ਸਟੈਂਡ ਦਾ ਦੇਣਗੇ।
ਜਿਹੜੇ ਸਟੈਂਡ, ਜਿਹੜੇ ਅਸਲੀ ਸਟੈਂਡ ਹੈ ਨਾ, ਮੈਂ ਤੁਹਾਨੂੰ ਦੱਸਦਾ, ਜਿਹੜੇ ਅਸਲੀ ਸਟੈਂਡ ਆ ਉੱਥੇ ਜਾ ਕੇ ਚੱਲਦਾ, ਜਿਵੇਂ ਬੱਸ ਸਟੈਂਡ ਆ ਰਜਿਸਟਰ, ਉੱਥੇ ਪਰਚੀ ਚੱਲਦੀ, ਉਹ ਵੀ ਵੀਹ ਰੁਪਏ ਪਰਚੀ ਚੱਲਦੀ ਹੈਗੀ ਆ। ਵੀ ਜਿਵੇਂ ਹੁਣ ਕਈ ਵਾਰ ਸਟੈਂਡ ਦਾ ਖਰਚਾ ਹੁੰਦਾ, ਚਾਹ ਪਾਣੀ ਅਫਸਰ ਆਉਂਦੇ, ਵੀਹ ਰੁਪਏ ਪਰਚੀ ਚੱਲਦੀ ਆ। ਤੇ ਇਹ ਤਾਂ ਪੰਜਾਹ ਪੰਜਾਹ ਰੁਪਏ ਸਵਾਰੀਆਂ ਤੋਂ ਲੈਂਦਾ, ਪੰਜ ਤਿੰਨ ਤਿੰਨ ਹਜ਼ਾਰ ਰੁਪਏ ਮੰਗਦੇ ਹੈਗੇ ਆ। ਇਹ ਤਾਂ ਗੁੰਡਾਗਰਦੀ ਆ, ਵੱਡੀ ਗੁੰਡਾਗਰਦੀ ਨਹੀਂ। ਤਿੰਨ ਹਜ਼ਾਰ ਕਿਸ ਚੀਜ਼ ਦਾ ਮੰਗਦੇ ਆ? ਅਫਸਰਾਂ ਨੂੰ ਪੁੱਛਣਾ ਚਾਹੀਦਾ, ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਆ, ਇਹਨਾਂ ਦੇ ਗੱਡੀਆਂ ਦਾ ਨੰਬਰ ਚੈੱਕ ਹੋਣੇ ਚਾਹੀਦੇ ਆ।
ਹਾਂਜੀ, ਤੁਸੀਂ ਗੱਲ ਪੂਰੀ ਕਰੋ ਆਪਣੀ।
ਤੇ ਸਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਿੰਨ ਹਜ਼ਾਰ ਨਹੀਂ ਦੇਣਾ, ਵੀ ਇਹ ਕਹਿੰਦੇ ਵੀ ਤੂੰ ਗੱਡੀ ਬਾਹਰ ਕੱਢ। ਮੈਂ ਕਿਹਾ ਯਾਰ ਮੈਂ ਜਵਾਕ ਪਾਲਣ ਵਾਸਤੇ ਛੇ ਲੱਖ ਰੁਪਈਆ ਲਾਇਆ, ਮੈਂ ਕਿਸ਼ਤਾਂ ਤੇ ਗੱਡੀ ਲਈ ਆ। ਤੇ ਇਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਬਾਹਰ ਕੱਢੋ। ਜਦੋਂ ਮੈਂ ਮੈਂ ਕਿਹਾ ਇੱਕ ਸਵਾਰੀ ਮੇਰੀ ਬਹਿ ਗਈ ਆ, ਮੈਂ ਮੈਨੂੰ ਜਾਣ ਦਿਓ। ਇਹਨਾਂ ਨੇ ਮਗਰੋਂ ਲਾਹ ਕੇ, ਮੈਂ ਕਿਹਾ ਯਾਰ ਵੀ ਤੁਸੀਂ ਮੈਨੂੰ ਗਾਲਾਂ ਨਾ ਕੱਢੋ, ਵੀ ਗਲਤ ਗੱਲ ਆ। ਇਹਨਾਂ ਨੇ ਗਾਲਾਂ ਵੀ ਕੱਢੀਆਂ। ਉਹਦੇ ਵਿੱਚ ਅਸੀਂ ਕਮਲ, ਇੱਕ ਆਪਣਾ ਅਜੇ ਤਾਂ ਇੱਕ ਬੁੜਾ, ਉਹਦੀ ਗੱਡੀ ਦੇ ਕਾਗਜ਼ ਵੀ ਹੈ ਨਹੀਂ, ਨੰਬਰ ਵੀ ਹੈ ਨਹੀਂ, ਗੱਡੀ ਨੂੰ ਫੇਲ ਹੋਈ ਨੂੰ ਵੀਹ ਸਾਲ ਹੋ ਗਏ ਨੇ। ਤੇ ਉਹਦੇ ਵਿੱਚੋਂ ਅਸੀਂ ਹੁਣ ਜੇ ਇਸਨੂੰ ਕਹਿ ਤਾ ਵੀ ਨਹੀਂ ਅਸੀਂ ਵੀ ਭਰਾਂਗੇ ਭਾਈ, ਇਹ ਕਿੱਡੀ ਕੀ ਗੱਲ ਆ। ਇਹਨਾਂ ਨੇ ਮਗਰੋਂ ਲਿਆ ਕੇ ਮੇਰੇ ਡਾਂਗ ਮਾਰੀ। ਕਹਿੰਦਾ ਇਹਨਾਂ ਨੇ ਅੱਗੇ ਵੀ ਤਿੰਨ ਚਾਰ ਬੰਦਿਆਂ ਦੀ ਦਾੜੀ ਪੱਟੀ ਆ।
ਤੇ ਭਈਏ ਦੇ ਚਪੇੜਾਂ ਮਾਰੀਆਂ ਨੇ। ਤੇ ਮੈਂ ਕਿਹਾ ਯਾਰ ਵੀ ਤੁਸੀਂ ਕੰਮ ਗਲਤ ਨਾ ਕਰੋ, ਵੀ ਇਹ ਕੰਮ ਗਲਤ ਹੈ। ਇਹਨਾਂ ਨੇ ਮੇਰੇ ਮਗਰੋਂ ਮਾਰਿਆ ਤੇ ਮੇਰੀ ਦਸਤਾਰ ਸਜਾਈ ਹੋਈ ਆ, ਮੈਂ ਬਚ ਗਿਆ। ਉਹੀ ਡੰਡਾ ਚੱਕ ਕੇ ਮੈਂ ਇਹਨਾਂ ਤੇ ਫਿਰਿਆ, ਉਹ ਡੰਡਾ ਵੀ ਇੱਥੇ ਹੀ ਆਈ ਆ, ਦਿਖਾ ਦੇਣਾ ਮੈਂ ਤੁਹਾਨੂੰ ਡੰਡਾ। ਆਹ ਡੰਡਾ ਹੀ ਆ, ਦੇਖੋ ਇਹਦੇ ਬਲੱਡ ਵੀ ਲੱਗਿਆ, ਚੈੱਕ ਤੁਸੀਂ ਚੈੱਕ ਵੀ ਕਰਾ ਸਕਦੇ ਹੋ ਇਹਨੂੰ। ਆ ਡੰਡਾ ਪਾਪਾ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਨਹੀਂ ਮਾਰਿਆ, ਮੈਂ ਮਾਰਿਆ।
ਉਹ ਕਹਿੰਦੇ ਆ ਵੀ ਅਹ, ਜਿਹੜੀ ਵੀਡੀਓ ਵਿੱਚ ਮੰਨਿਆ ਹੋਇਆ ਹੈ ਵੀ ਵੀ ਇਹਨੇ ਗਲਤੀਆਂ ਕੀਤੀਆਂ, ਤੁਸੀਂ ਤੁਹਾਡੇ ਵੱਲੋਂ ਕਹਿ ਰਹੇ ਸੀ?
ਨਹੀਂ, ਮੈਂ ਤਾਂ ਕੋਈ ਗਲਤੀ ਨਹੀਂ ਕੀਤੀ ਜੀ।
ਨਹੀਂ, ਵੀਡੀਓ 'ਚ ਮੰਨੇ ਹੋਏ ਕਹਿੰਦੇ।
ਨਹੀਂ ਜੀ, ਮੈਂ ਕੋਈ ਗਲਤੀ ਕੀਤੀ ਹੋਈ ਨਹੀਂ ਵੀਡੀਓ 'ਚ।
ਵੀਡੀਓ ਕਿਹੜੀ
ਉਹ ਮੰਨੇ ਨੇ ਜੀ, ਉਹ ਮੰਨੇ ਨੇ, ਜਿਹੜਾ ਮੁੰਡਾ ਇੱਥੇ ਬੈਠਾ ਸੀ ਨਾ, ਉਹ ਮੰਨਿਆ ਜੀ ਵੀ ਨਹੀਂ ਸਾਰਾ ਉਹਨਾਂ ਸਾਰਾ ਕਹਿਤਾ ਵੀ ਤੁਸੀਂ ਜਾਓ ਕੋਈ ਗੱਲ ਨਹੀਂ।
ਮੈਂ ਦਿਖਾਉਣਾ ਵੀਡੀਓ ਆ, ਖੋਡੀ ਮੋਬਾਈਲ।
ਮੈਂ ਜਾ ਲੱਗਿਆ ਨੇ ਮੇਰੀ ਗੱਡੀ ਫੜ ਲਈ, ਫਿਰ ਫਿਰ ਇਹਨੇ ਬੰਦੇ ਸੱਦ ਲਏ ਨੇ, ਉਹਦੇ ਵਿੱਚ ਉੱਥੇ ਤਿੰਨ ਚਾਰ ਬੰਦਾ ਕੋਈ ਨਹੀਂ ਆ ਰਿਹਾ ਜੀ। ਮੈਨੂੰ ਕਹਿੰਦੇ ਸਟੈਂਡ ਸਟੈਂਡ ਕਾਹਦਾ ਸਟੈਂਡ ਆ? ਹੁਣ ਕੋਈ ਨਹੀਂ ਆ ਰਿਹਾ ਜੀ, ਸਾਰੇ ਗੱਡੀਆਂ ਛੱਡ ਕੇ ਭੱਜ ਗਏ।
ਘੰਟਾ ਹੋ ਗਿਆ ਸਾਨੂੰ ਖੜੇ ਨੂੰ ਜੀ।
ਹੁਣ ਸਾਨੂੰ ਡੇਢ ਘੰਟਾ ਹੋ ਗਿਆ ਇੱਥੇ ਖੜਿਆਂ ਨੂੰ। ਹੁਣ ਪੱਗ ਲਵਾ ਕੇ ਚੱਲ ਜਾਂਦਾ ਫਿਰ ਮੈਂ ਵਧੀਆ ਸੀ।
ਤੁਸੀਂ ਕੀ ਚਾਹੁੰਦੇ ਹੋ?
ਹੁਣ ਜੇ ਮੈਂ ਆਪਦੀ ਇੱਜ਼ਤ ਬਚਾ ਲਈ ਤਾਂ ਇਹ ਕਹਿੰਦੇ ਨੇ ਵੀ ਸਾਡੇ ਨਾਲ ਧੱਕਾ ਹੋਇਆ।
ਤੁਸੀਂ ਕੀ ਚਾਹੁੰਦੇ ਕੀ ਹੁਣ?
ਵੀ ਮੈਂ ਚਾਹੁੰਦਾ ਵੀ ਮੇਰਾ ਇਨਸਾਫ ਹੋਣਾ ਚਾਹੀਦਾ। ਜੇ ਹੁਣ ਸਾਡੇ ਸਿੰਘਾਂ ਦੀਆਂ ਦਾੜੀਆਂ ਨੂੰ ਪੈਣਗੇ ਫਿਰ ਇਹਦਾ ਕੀ ਬਣੂਗਾ ਦੱਸੋ ਮੈਨੂੰ? ਬਾਅਦ ਚ ਕਹਿੰਦੇ ਨੇ ਇਹ ਵੀਹ ਬੰਦੇ ਨੇ, ਤੀਹ ਬੰਦੇ ਨੇ, ਕੋਈ ਬੰਦਾ ਨਹੀਂ ਸੀ। ਮੈਂ ਵੀਡੀਓ ਦੇ ਵਿੱਚ ਇਕੱਲਾ ਹੀ ਆ, ਤੁਸੀਂ ਦੇਖ ਲਓ ਮੈਨੂੰ, ਇਹ ਇਕੱਲਾ ਹੀ ਆ ਮੈਂ। ਇਹ ਬਾਅਦ ਚ ਕਹਿੰਦੇ ਨੇ ਉਹ ਆ ਗਿਆ, ਇਹ ਆ ਗਿਆ, ਮੈਂ ਇਕੱਲਾ ਹੀ ਆ ਜੀ। ਮੈਂ ਇਹ ਨਹੀਂ ਕਹਿੰਦਾ ਮੈਂ ਨਹੀਂ ਮਾਰਿਆ, ਮੈਂ ਮਾਰਿਆ ਵੀ ਇਹ ਬਾਰਾਂ ਬੰਦੇ ਮੇਰੇ ਬੰਦੇ ਮੇਰੇ ਨੂੰ ਇਕੱਲੇ ਨੂੰ ਪਏ ਨੇ, ਮੈਂ ਤਾਂ ਮਾਰਿਆ ਜੀ ਇਹਨਾਂ ਦੇ।
ਚਲੋ, ਹੁਣ ਜਿਹੜੀ ਦੋਵਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਅਹ, ਅਸੀਂ ਅਹ, ਜਿਹੜੇ ਦੋਨਾਂ ਧਿਰਾਂ ਦੀ ਗੱਲ ਦ- ਦੱਸਣੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਕੱਲ ਅਸੀਂ ਜਿਹੜੀ ਖਬਰ ਚਲਾਈ ਸੀਗੀ ਉਹ ਪਹਿਲੀ ਧਿਰ ਦੀ ਸੀ ਤੇ ਅੱਜ ਜਿਹੜੀ ਦੂਸਰੀ ਧਿਰ ਦੀ ਗੱਲ ਸੁਣੀ ਗਈ ਹੈ, ਕਿਉਂਕਿ ਖਬਰ ਬਹੁਤ ਵੱਡੀ ਹੋ ਜਾਣੀ ਸੀ, ਇਸ ਕਰਕੇ ਅਸੀਂ ਦੋ ਪਾਰਟ ਦੇ ਵਿੱਚ ਜਿਹੜੀ ਖਬਰ ਨੂੰ ਚਲਾ ਰਹੇ ਹਾਂ। ਅ, ਸਰ, ਕੀ ਨਾਮ ਤੁਹਾਡਾ?
ਮੇਰਾ ਗੁਰਿੰਦਰ ਸਿੰਘ ਬਸਰਾ।
ਅੱਛਾ ਜੀ, ਹਾਂਜੀ ਹਾਂਜੀ।
ਮੈਂ ਇਹ ਗੱਲ ਚਾਹੁੰਦਾ ਵੀ ਜਦੋਂ ਸਾਡੀਆਂ ਧੀਆਂ ਭੈਣਾਂ ਖੜੀਆਂ ਵਾ, ਪਹਿਲੀ ਗੱਲ ਜੇ ਸਟੈਂਡ ਇਹ ਕਹਿੰਦੇ ਆ, ਰਜਿਸਟਰ ਦਿਖਾ ਦੇਣਾ ਕੋਈ ਰਜਿਸਟਰਡ ਆ ਸਟੈਂਡ। ਦੂਜਾ ਨੰਬਰ, ਜੇ ਰਜਿਸਟਰਡ ਆ ਤੁਸੀਂ ਕਿਹੜੀਆਂ ਵਰਦੀਆਂ ਪਵਾਈਆਂ ਵਾ? ਕਮਿਸ਼ਨਰ ਸਾਹਿਬ ਦਾ ਹਦਾਇਤ ਆ, ਜੇ ਤੁਸੀਂ ਸਟੈਂਡ ਬਣਾਇਆ ਉਹਨਾਂ ਨੂੰ ਵਰਦੀਆਂ ਦਿੱਤੀਆਂ, ਤੁਹਾਡੇ ਨੰਬਰ ਉੱਥੇ ਸਾਰੇ ਉਹਨਾਂ ਦੇ ਨੰਬਰ ਲੱਗੇ ਹੋਏ ਆ। ਇੱਥੇ ਕਈ ਆਟੋ ਇਦਾਂ ਦੇ ਆ ਜਿਹਦੇ ਵਿੱਚ ਨੰਬਰ ਹੀ ਨਹੀਂ ਲੱਗੇ ਹੋਏ। ਕੱਲ੍ਹ ਨੂੰ ਕਿਸੇ ਸਾਡੀ ਧੀਆਂ ਭੈਣਾਂ ਕੰਮ ਕਰਦੀਆਂ, ਡਿਊਟੀ ਤੇ ਜਾਂਦੀਆਂ ਅੱਠ ਵਜੇ, ਘੰਟਾ ਘੰਟਾ ਇਹ ਲੇਟ ਕਰ ਦਿੰਦੇ ਆ। ਤੁਸੀਂ ਪਹਿਲਾਂ ਸਵਾਰੀ ਨੂੰ ਤਾਂ ਪਹਿਲਾਂ ਦੇਖੋ, ਨਸ਼ਾ ਕਰਕੇ ਤੁਸੀਂ ਉਹਦੀਆਂ ਗੱਡੀਆਂ ਚਲਾਉਂਦੇ ਹੋ, ਭੈਣਾਂ ਸਾਰੀਆਂ ਪਿੱਛੇ ਖੜੀਆਂ ਵਾ, ਕਿਸੇ ਨੇ ਅੱਠ ਵਜੇ ਜਾਣਾ, ਨੌ ਵਜੇ ਤੱਕ ਤੁਸੀਂ ਉਹਨੂੰ ਖੜਾਈ ਰੱਖ ਸਕਦੇ ਆ। ਤੇ ਉਹ ਜੇ ਸਟੈਂਡ ਬਣਾਉਣਾ ਫਿਰ ਸਟੈਂਡ ਵਾਲੀਆਂ ਰੂਲ ਤੇ ਵੀ ਮੁਤਾਬਕ ਚੱਲੋ। ਪਹਿਲੀ ਗੱਲ ਸਟੈਂਡ ਹੋਣਾ ਹੀ ਨਹੀਂ ਚਾਹੀਦਾ। ਤੁਸੀਂ ਇਹ ਪੰਜ ਚਾਰ ਗੱਡੀਆਂ ਦਾ ਸਟੈਂਡ ਨਹੀਂ ਬਣਦਾ ਕਾਨੂੰਨ ਦੇ ਮੁਤਾਬਕ, ਠੀਕ ਹੈ ਨਾ? ਕਿਹੜੀ ਜਿਹੜੀ ਰਜਿਸਟਰਡ ਆ ਉਹਨਾਂ ਵੱਲੋਂ ਸਟੈਂਡ ਬਣਾਇਆ, ਇੱਥੇ ਸਟੈਂਡ ਹੋਣਾ ਹੀ ਨਹੀਂ ਚਾਹੀਦਾ।
ਉਹ ਦੂਸਰੀ ਪਾਰਟੀ ਵੱਲੋਂ ਇਹ ਆਰੋਪ ਲਗਾਏ ਗਏ ਆ ਵੀ ਇਹ ਆਪਣੀਆਂ ਗੱਡੀਆਂ ਇੱਥੇ ਖੜਾਉਣਾ ਚਾਹੁੰਦੇ ਆ, ਇਸ ਕਰਕੇ ਕੁੱਟਮਾਰ ਕਰਕੇ ਸਾਡੀਆਂ ਗੱਡੀਆਂ ਨੂੰ ਇੱਥੋਂ ਹੌਲੀ ਹੌਲੀ ਕੱਢੀ ਜਾਂਦੇ ਆ, ਕਦੇ ਦੋ ਗੱਡੀਆਂ ਕੱਢਤੀਆਂ, ਕਦੇ ਚਾਰ ਕੱਢਤੀਆਂ, ਆਪਣੀਆਂ ਗੱਡੀਆਂ ਕਹਿੰਦੇ ਇੱਥੇ ਲਾਉਂਦੇ ਆ।
ਹਾਂਜੀ, ਉਹ ਬੰਦੇ ਇਹਨਾਂ ਦੇ ਆਪਣੇ ਹੀ ਆ, ਜਿਹੜੇ ਉਹਨਾਂ ਦੇ ਆਪਣੇ ਆ, ਜਿਹੜੀ ਟੋਲੀ ਖਾਣ ਪੀਣ ਵਾਲੀ ਰਲੀ ਹੋਈ ਆ, ਇੱਕ ਭਰ ਕੇ ਲੈ ਜਾਂਦਾ, ਦੂਜੇ ਨੂੰ ਕਹਿੰਦਾ ਉਹਦੇ ਉੱਤੇ ਬਿਠਾ ਦਿਓ। ਉਹ ਆਪਸ ਦੇ ਵਿੱਚ ਪੰਜ ਬੰਦੇ ਹੀ ਆ, ਜਿਹੜੇ ਦੂਜਾ ਕੋਈ ਆਟੋ ਵਾਲਾ ਆਉਂਦਾ ਵਾ ਉਹਨੂੰ ਉਹਨੂੰ ਭਜਾ ਦਿੰਦੇ ਆ।
ਇੱਥੇ ਸਟੈਂਡ ਤੇ ਬਾਰਾਂ
ਉਹਨਾਂ ਨੂੰ ਭਜਾ ਦਿੰਦੇ ਆ, ਕਿਉਂਕਿ ਉਹ ਇਹ ਭੈਣਾਂ ਨੂੰ ਟਾਈਮ ਸਿਰ ਜਿਹੜੇ ਚੱਲਦੇ ਆਟੋ ਆ, ਭੈਣਾਂ ਨੂੰ ਜਿਹੜੇ ਆਟੋ 'ਚ ਬਹਿ ਗਏ ਉਹਨੇ ਚੱਲ ਪਾਣਾ, ਉਹਨਾਂ ਨੇ ਇਹਨੂੰ ਮੰਜ਼ਿਲ ਤੇ ਪਹੁੰਚਾ ਦੇਣਾ। ਇਹਨਾਂ ਨੇ ਪੂਰੀ ਆਟੋ ਆ ਜਿਹੜਾ ਪੂਰਾ ਭਰ ਕੇ ਰੱਖ ਕੇ ਫੇਰ ਲੈ ਕੇ ਜਾਣਾ, ਇਸ ਕਰਕੇ ਲੇਟ ਹੋ ਜਾਂਦੀ ਆ। ਉਹ ਵੀ ਪੰਜਾਹ ਸੌ ਰੁਪਈਆ ਉਹਨਾਂ ਨੂੰ ਦਿਹਾੜੀ ਮਿਲਦੀ ਆ, ਘੰਟਾ ਉਰੇ ਖਰਾਬ ਹੋ ਗਿਆ, ਉਹ ਪੈਸੇ ਕਿੱਥੇ ਦੇ ਦੂਗਾ ਮਾਲਕ? ਕੰਮਕਾਰ ਅੱਗੇ ਹੈ ਨਹੀਂ ਤੇ ਨਾਰੇ।
ਵਾਲੇ ਤਾਂ ਜੀ ਟਾਈਮ ਕੱਟ ਲੈਂਦੇ ਆ।
ਇਸ ਕਰਕੇ ਇਸ ਕਰਕੇ ਇਹ ਸਟੈਂਡ ਉਰੇ ਹੋਣਾ ਨਹੀਂ ਚਾਹੀਦਾ। ਗੱਡੀ ਚੱਲਦੀ ਆ, ਜਿਹਦੇ ਕੋਲ ਸਵਾਰੀ ਬਹਿੰਦੀ ਆ, ਚਾਹੇ ਲੇਡੀਜ਼ ਆ, ਜਿਹਦੇ ਕੋਲ ਸੇਫਟੀ ਉਹਨੂੰ ਲੱਗਦੀ ਆ, ਸਵਾਰੀ ਉਹਦੇ ਵਿੱਚ ਬਿਠਾ ਕੇ ਅਗਲਾ ਲੈ ਜਾਵੇ।
ਇਹਨਾਂ ਨੇ ਸੱਤ ਤੋਂ ਸੱਤ ਟਾਈਮ
ਇੱਥੇ ਨਸ਼ਾ ਪੱਤਾ ਬਿਲਕੁਲ ਨਹੀਂ ਹੋਣਾ ਚਾਹੀਦਾ।
ਗੱਲ ਨਹੀਂ, ਇਹ ਗੱਲਾਂ ਸਿਰ ਮੱਥੇ, ਕੋਈ ਗੱਲ ਨਹੀਂ।
ਸੱਤ ਵਜੇ ਜੀ।
ਤੇ ਪਰ ਜਾਣੀ ਉਹਨਾਂ ਨੇ ਸਾਡੀ ਨਾ ਵੀਰੇ ਜੀ ਇੱਕ ਵੀ ਗੱਲ ਨਹੀਂ ਸੁਣੀ, ਉਲਟਾ ਜਾਣੀ ਸਾਡੇ ਵੀ ਨਾਲ ਦੇ ਸਿੰਘਾਂ ਨੂੰ ਗਲਤ ਮਾੜਾ ਚੰਗਾ ਬੋਲਿਆ।
ਅੱਛਾ ਜੀ।
ਉਹਨਾਂ ਨੂੰ ਅਸੀਂ ਪਰੇ ਤਿੰਨ ਵਾਰੀ ਮੈਂ ਇਹਨਾਂ ਨੂੰ ਪਰੇ ਲੈ ਕੇ ਗਿਆ ਫੜ ਫੜ ਕੇ ਬਾਂਹ ਤੋਂ, ਬੇਸ਼ੱਕ ਦੀ ਕੋਲ ਆ ਪੁੱਛ ਲਓ।
ਅੱਛਾ ਜੀ।
ਮੈਂ ਕਿਹਾ ਵੀ ਦੇਖ ਵੀਰੇ, ਮੌਕਾ ਸਾਂਭੀਦਾ ਹੁੰਦਾ, ਤੇਰੀ ਦਸਤਾਰ ਉਤਰ ਗਈ ਯਾਰ, ਸਾਡੀ ਤਾਂ ਬੇਇੱਜ਼ਤੀ ਹੋ ਜਾਣੀ ਹੈ ਹਨਾ।
ਸਰ ਆਪਾਂ ਹਾਂ ਤੁਹਾਡਾ ਬਚਨ ਚੱਲਦਾ ਪਿਆ ਵਿੱਚ ਇਹਦੇ। ਤੇ ਇਹਨਾਂ ਨੇ ਕੀ ਕੀਤਾ, ਤੁਸੀਂ ਆਪਾਂ ਨਿਹੰਗ ਸਿੰਘ ਦੀ ਦਾ ਇਹ ਸਟੈਂਡ ਵਾਲੇ ਦੀ ਸੁਣੀ ਹੈ, ਸਟੈਂਡ ਵਾਲੇ ਹੱਕ 'ਚ ਬੋਲਿਆ। ਇਹਨਾਂ ਨੇ ਪਤਾ ਕੀ ਕਰਦੇ ਆ, ਇੱਥੋਂ ਇਹ ਸਟੈਂਡ ਦੇ ਉੱਤੇ ਬਹੁਤ ਕੁਝ ਚੱਲਦਾ ਹੈਗਾ, ਤੁਹਾਨੂੰ ਪਤਾ ਇਹਦਾ ਇਨਕੁਆਇਰੀ ਕੀਤੀ ਤੁਸੀਂ?
ਨਹੀਂ ਜੀ ਨਹੀਂ, ਮੈਂ ਤਾਂ ਪਾਸੇ ਵੀ ਖੜੇ ਖਲੋਤੇ ਮੈਂ ਆਇਆ ਸੀਗਾ, ਮੈਨੂੰ ਨਹੀਂ ਜਾਣਕਾਰੀ।
ਇਹਨਾਂ ਹਾਂ ਇਹਨਾਂ ਦੇ ਇਹਨਾਂ ਦੇ ਸਟੈਂਡ ਦੇ ਉੱਤੇ ਦੋ ਨੰਬਰ ਦਾ ਕੰਮ ਹੁੰਦਾ। ਇੱਥੇ ਗੱਡੀਆਂ ਬਗੈਰ ਨੰਬਰ ਤੋਂ ਗੱਡੀਆਂ ਚੱਲਦੀਆਂ ਨੇ, ਆਪਾਂ ਗੱਡੀਆਂ ਦੀ ਵੀ ਇਨਕੁਆਇਰੀ ਕਰਨੀ ਹੈਗੀ ਆ।
ਜੀ
ਦੂਜੀ ਗੱਲ ਇਹ ਇੱਥੇ ਦਾੜੀਆਂ ਪੱਟਦੇ ਹੈਗੇ ਆ, ਉਹ ਵੀ ਬੰਦੇ ਆ ਰਹੇ ਹੈਗੇ ਇੱਥੇ, ਦਾੜੀਆਂ ਪੱਟੀਆਂ ਇਹਨਾਂ ਨੇ ਸਰਦਾਰ ਜੀ ਦੀਆਂ ਇੱਕ ਦੀਆਂ,
ਠੀਕ ਹੈ,
ਇਸ ਸਟੈਂਡ ਵਾਲਿਆਂ ਨੇ।
ਠੀਕ ਹੈ ਜੀ। ਤੁਸੀਂ ਬਾਬਾ ਜੀ ਬੁੱਢਾ ਦਲ ਤੋਂ ਹੈ?
ਮੈਂ ਜੀ ਕੁਲਦੀਪ ਸਿੰਘ ਜਥੇਦਾਰ, ਆਪਣਾ ਜਥੇਦਾਰ ਚੌਂਤੇ ਵਾਲੇ ਨੀ ਕੁਲਵਿੰਦਰ ਸਿੰਘ ਜੀ, ਰਾਜਾ ਰਾਜਾ ਰਾਜ ਸਿੰਘ ਤੇ ਕੁਲਵਿੰਦਰ ਸਿੰਘ ਜੀ, ਇਹਨਾਂ ਦੀ ਰੇਨ ਦੇ ਹੇਠਾਂ ਰਹਿੰਦੇ ਸੀ।
ਅੱਛਾ, ਬਾਬਾ ਰਾਜਾ ਰਾਜ ਸਿੰਘ ਜੀ ਦੇ ਦਲ ਤੋਂ ਆ।
ਹਾਂਜੀ, ਤੇ ਕੁਲਵਿੰਦਰ ਸਿੰਘ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ।
ਮੈਂ ਤੁਹਾਨੂੰ ਬਾਬਾ ਜੀ ਦੱਸਾਂ, ਵੈਸੇ ਤਾਂ ਦਾਸ ਆਪਣਾ ਦੱਸਣਾ ਜ਼ਰੂਰੀ ਨਹੀਂ ਸਮਝਦਾ, ਬਹੁਤ ਛੋਟਾ ਜਿਹਾ ਬੰਦਾ ਮੈਂ, ਪਰ ਜਿਹੜੇ ਤੁਹਾਡੇ ਬਾਬਾ ਚੜ੍ਹਤ ਸਿੰਘ ਜੀ ਆ, ਬਾਬਾ ਰਾਜਾ ਰਾਜ ਸਿੰਘ ਜੀ ਨੇ ਨਾ, ਬਾਬਾ ਚੜ੍ਹਤ ਸਿੰਘ ਜੀ ਨੇ ਮੈਨੂੰ ਪੁੱਤ ਬਣਾਇਆ ਹੋਇਆ ਜੀ।
ਹਾਂਜੀ ਹਾਂਜੀ। ਚਲੋ ਠੀਕ ਹੈ ਜੀ, ਮੈਂ ਤਾਂ ਜਾਣਦਾ ਸਭ ਵਧੀਆ, ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ। ਪਰ ਸਰ ਇੱਕ ਮੈਂ ਤੁਹਾਨੂੰ ਮੇਰਾ ਲਾਂਭਾ ਤੁਹਾਨੂੰ ਵੀ ਤੁਸੀਂ ਨਿਹੰਗਾ ਸਿੰਘਾਂ ਨੂੰ ਖੋਤੀਆਂ ਕਹਿ ਰਹੇ ਹੋ, ਆਪਾਂ ਨੇ ਖੋਤੀਆਂ ਹੋ ਗਈਆਂ ਨਿਹੰਗ ਸਿੰਘ।
ਜੀ
ਇੱਕ ਤੁਹਾਡੀ ਵੀਡੀਓ ਚੱਲਣ ਡਈ ਹੈ ਸਰ, ਬਾਣਾ ਪਾ ਕੇ ਲਫ਼ਜ਼ ਬੋਲੇ ਜੀ, ਚੱਲਣ ਡਿਆ ਜੀ ਸਾਡੇ ਕੋਲੇ ਪੱਤਰ, ਜਿਹੜੇ ਚੈਨਲ ਤੇ ਤੁਸੀਂ ਚਲਾਈ ਆ ਉਸੇ ਚੈਨਲ ਤੇ ਮੈਂ ਇਸ ਟਾਈਮ ਤੁਹਾਡੀ ਗੱਲਬਾਤ ਚੱਲਣ ਡਈ ਹੈ ਜੀ।
ਨਹੀਂ ਏਦਾਂ ਦਾ ਨਹੀਂ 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 ਏਦਾਂ
ਵਾਹਿਗੁਰੂ ਜੀ
ਬਾਬਾ ਜੀ, ਜੇ ਇਹ ਗੱਲ ਕਲੀਅਰ ਕਰ ਦਵੋ ਤੇ ਅਸੀਂ ਆਪ ਸਿਰ ਲਾਹ ਕੇ ਤੁਹਾਡੇ ਪੈਰਾਂ 'ਚ ਰੱਖ ਦਿਆਂਗੇ ਜਿੱਥੇ ਕਹੋਗੇ।
ਕਿਹਾ ਨਾ ਸਰ, ਰਿਕਾਰਡਿੰਗ ਦੇ ਵਿੱਚ ਹੈ, ਵੀਡੀਓ ਦੇ ਵਿੱਚ ਕਿਹਾ ਵੀ ਇਦਾਂ ਦੀਆਂ ਖੋਤੀਆਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਅਸੀਂ ਵੀ ਇਹ ਬੰਦੇ ਬਣ ਜਾਣ ਨਿਹੰਗ ਸਿੰਘ ਜਿਹੜੇ ਡੁਪਲੀਕੇਟ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਨਹੀਂ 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 ਨਹੀਂ, ਅਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਕਿਹਾ ਅਸੀਂ।
ਜਿਹੜਾ ਚੜਤ ਸਿੰਘ ਜਿਹੜੇ ਬਾਬਾ ਜੀ ਹੈ ਨਾ ਆਪਣੇ ਰਾਜਾ ਰਾਜ ਸਿੰਘ ਜੀ, ਇਹ ਇਹ ਸਿੰਘ ਉਹਨਾਂ ਦਾ ਹੀ ਆ।
ਅਸੀਂ ਲਾਇਸੈਂਸ ਦਿੱਤਾ ਹੈਗਾ, ਮੇਰੇ ਕੋਲ ਦੋਨਾਂ ਦਲਾਂ ਦੇ ਲਾਇਸੈਂਸ ਹੈ, ਬੁੱਢੇ ਦਲ ਦਾ ਵੀ ਤੇ ਤਰਨਾ ਦਲ ਦਾ ਵੀ, ਤੇ ਰਾਜਾ ਰਾਜ ਸਿੰਘ ਦੇ ਵੀ ਹੈ।
ਨਹੀਂ, ਤੁਸੀਂ ਬਾਬਾ ਜੀ ਮੇਰੀ ਬੇਨਤੀ ਸੁਣੋ, ਅਸੀਂ ਇਸ ਤਰ੍ਹਾਂ ਕਦੇ ਨਾ ਹੀ ਸਾਡਾ ਰਿਕਾਰਡ ਹੈ ਵੀ ਅਸੀਂ ਇਸ ਤਰ੍ਹਾਂ ਕਿਸੇ ਨੂੰ ਮਾੜੀ ਸ਼ਬਦਾਵਲੀ ਅੱਜ ਤੱਕ ਕਦੇ ਨਾ ਹੀ ਬੋਲੀ ਹੈ। ਉਹ ਤੁਸੀਂ ਗੌਰ ਨਾਲ ਸੁਣੋ, ਪਿੱਛੋਂ ਬੋਲਿਆ ਗਿਆ, ਮੇਰੇ ਧਿਆਨ ਨਾਲ ਦੁਬਾਰਾ ਸੁਣ ਲਓ, ਪਿੱਛੋਂ ਬੋਲਿਆ ਗਿਆ।
ਬੋਲਦਾ ਤਾਂ ਜਮਾ ਆਪਣਾ ਮੂੰਹ ਤਾਂ ਹਿਲਦਾ। ਵਾਹਿਗੁਰੂ ਜੀ, ਬਹੁਤ ਮਾੜੀ ਗੱਲ ਹੈਗੀ ਆ। ਤੇ ਆਓ ਇੱਥੇ ਇਹਨਾਂ ਨੂੰ ਪਰਚਾ ਕਰਵਾਉਣਾ ਇਹਨਾਂ ਦੇ ਉੱਤੇ, ਸਟੈਂਡ ਵਾਲਿਆਂ ਦੇ ਉੱਤੇ।
ਨਹੀਂ,
ਸਾਡੇ ਨਿਹੰਗ ਸਿੰਘ ਦੇ ਇਹ ਇਕੱਲੇ ਇਹ ਪੈ ਗਏ, ਬਾਰਾਂ ਜਾਣੇ ਇਕੱਲੇ ਨੂੰ ਪਏ ਆ ਨਿਹੰਗ ਸਿੰਘ ਨੂੰ। ਜਦੋਂ ਦਸਤਾਰ ਨਾ ਚਾੜੀ ਹੁੰਦੀ ਨਾ ਤੇ ਬੈਸਬਾਲ ਨਾਲ ਉਹਦਾ ਸਿਰ ਪਾੜ ਜਾਣਾ ਹੈਗਾ। ਇਹੀ ਬੈਸਬਾਲ ਖੋਹ ਕੇ ਇਹਨਾਂ ਨੇ ਤੇ ਇਹਨਾਂ ਨੇ ਮਾਰਿਆ ਹੈਗਾ।
ਤੁਸੀਂ ਇੰਜ ਕਰੋ ਨਾ, ਐਸਐਚਓ ਸਾਹਿਬ ਨਾਲ ਤੁਹਾਨੂੰ ਮੈਂ ਨੰਬਰ ਦੇ ਦਿੰਦਾ, ਉਹਨਾਂ ਨਾਲ ਗੱਲ ਚੱਲਦੀ ਪਈ ਹੈ, ਏਸੀਪੀ ਸਾਹਿਬ ਨਾਲ ਵੀ ਚੱਲਦੀ ਪਈ ਹੈ।
ਹਾਂ
ਸਾਡੀ ਤਾਂ ਕੋਸ਼ਿਸ਼ ਇਹ ਸੀਗੀ ਵੀ ਸ਼ਾਂਤੀ ਦੇ ਨਾਲ ਮਸਲਾ ਉਹ ਨਿਬੜ ਜਾਵੇ,
ਆਹ ਕੱਢੋ ਤੋਂ। ਅੱਛਾ, ਤੇ ਕੋਈ ਗੱਲ ਨਹੀਂ, ਪਹਿਲਾਂ ਸ਼ਾਂਤੀ ਨਾਲ ਨਿਬੇੜਨਾ ਚਾਹੁੰਦੇ ਤੇ ਸਟੈਂਡ ਚੁਕਵਾਉਣਾ ਇਹਦਾ ਅਫਸਰ ਨੂੰ ਕਹਿ ਕੇ ਵੀ ਇੱਥੇ ਬਹੁਤ ਗੰਦਾ ਕੰਮ ਹੁੰਦਾ, ਚਾਲੀ ਰੁਪਏ ਸਵਾਰੀ ਲੈਂਦੇ ਹੈਗੇ ਆ।
ਸਾਡੀ ਤਾਂ ਸੋਚ ਇਹ ਸੀਗੀ।
ਫਿਰ ਇੱਥੇ ਮੈਂ ਇੱਕ ਵੀਡੀਓ ਚੱਲਣ ਡਈ ਆ, ਇੱਥੇ ਜਨਾਨੀਆਂ ਇੱਕ ਟੈਂਪੂ ਦੇ ਉੱਤੇ ਦੋ ਦੋ ਜਨਾਨੀਆਂ ਬੈਠੀਆਂ ਹੁੰਦੀਆਂ, ਜਨਾਨੀਆਂ ਦਾ ਕੀ ਮਤਲਬ ਹੈ ਬਹਿਣ ਦਾ ਇੱਥੇ? ਫਿਰ ਉਹ ਚਿੱਟਾ ਪੀ ਕੇ ਬਹਿੰਦੀਆਂ ਨੇ ਇੱਥੇ।
ਹੂੰ ਹੂੰ
ਇੱਥੇ ਮੈਂ ਮੁੰਡਾ ਵੀ ਕੁੱਟਿਆ ਇਹਨਾਂ ਦੇ ਸਟੈਂਡ ਦੇ ਉੱਤੇ, ਚਪੇੜਾਂ ਵੀ ਮਾਰੀਆਂ ਨੇ, ਉਹ ਵੀਡੀਓ ਵੀ ਚੱਲਣ ਡਈ ਆ।
ਦੇਖੋ ਬਾਬਾ ਜੀ, ਅਸੀਂ ਨਾ ਇਦਾਂ ਦੇ ਮਾਮਲਿਆਂ ਦੇ ਵਿੱਚ ਵੈਸੇ ਦਖਲ ਦਿੰਦੇ ਨਹੀਂ, ਨਾ ਹੀ ਅਸੀਂ ਦੇਣਾ ਹੀ ਆ ਅੱਗੇ ਨੂੰ, ਨਾ ਹੀ ਅਸੀਂ ਪਹਿਲਾਂ ਹੀ ਆਉਨੇ ਆ।
ਨਹੀਂ ਸਰਦਾਰ ਜੀ, ਖਾਲਸਾ ਜੀ, ਗੱਲ ਇਹ ਹੈਗੀ ਆ ਵੀ ਆਪਣਾ ਨਿਹੰਗ ਸਿੰਘ ਆਪਣੇ ਨਿਹੰਗ ਸਿੰਘ ਵਾਲ ਵਾਲ ਖਿਲਾਫ ਕਿਉਂ ਬੋਲਣਾ ਆਪਾਂ, ਕਿਉਂ ਇਦਾਂ ਦੇ ਬਚਨ ਗਲਤ ਬੋਲਣੇ? ਮੈਨੂੰ ਤਾਂ ਗੁੱਸਾ ਚੜ੍ਹਿਆ, ਨਹੀਂ ਤਾਂ ਮੈਂ ਤਾਂ ਬੰਦ ਸੀਗਾ।
ਨਹੀਂ,
ਮੈਨੂੰ ਕਹਿੰਦੇ
ਪਹਿਲੀ ਗੱਲ ਤਾਂ ਇਹ, ਮੈਂ ਤੁਹਾਨੂੰ ਫੇਰ ਇਹ ਗੱਲ ਫੇਰ ਦੁਬਾਰਾ ਤੁਹਾਨੂੰ ਕਹਿਣੀ ਚਾਹੁੰਦਾ ਵੀ ਇਹ ਲਫ਼ਜ਼ ਮੇਰੇ ਹੈ ਹੀ ਨਹੀਂ। ਪਹਿਲੀ ਗੱਲ, ਤੁਸੀਂ ਉਸ ਚੈਨਲ ਵਾਲੇ ਨਾਲ ਗੱਲ ਕਰੋ, ਉਹਨੂੰ ਪੁੱਛੋ ਵੀ ਭਾਈ ਇਹ ਗੁਰਨਾਮ ਸਿੰਘ ਨੇ ਕਿਹਾ ਜਾਂ ਪਿੱਛੋਂ ਕਿਹਾ, ਠੀਕ ਹੈ ਨਾ?
ਮੈਨੂੰ ਨਹੀਂ ਪਤਾ ਜੀ, ਇੱਕ ਆਵਾਜ਼ ਆਈ ਹੈ ਸਾਨੂੰ ਤਾਂ।
ਐਵੇਂ ਆਪਾਂ ਨਹੀਂ, ਆਵਾਜ਼ ਆਈ ਹੋਣੀ ਆ, ਆ ਗਈ ਹੋਣੀ ਆ, ਮੈਨੂੰ ਸੁਣਿਆ ਸੀ ਪਿੱਛੋਂ ਕਿਸੇ ਨੇ ਕਿਹਾ।
ਅੱਛਾ ਜੀ,
ਹਾਂ, ਮੈਨੂੰ ਵੀ ਸੁਣਿਆ ਕੋਈ ਇਦਾਂ ਦੀ ਗੱਲ।
ਕਿਹਾ ਜ਼ਰੂਰ ਆ, ਪਿੱਛੋਂ ਕਿਸੇ ਨੇ ਕਹਿਤਾ।
ਫਿਰ ਕਿਆ ਉਹ ਬੰਦਾ ਕਿਹੜਾ ਜਿਹਨੇ ਕਿਹਾ ਖੋਤੀਆਂ? ਉਹ ਬੰਦਾ ਲਿਆਓ ਕਿਹੜਾ ਪਿੱਛੇ ਕਹਿਣ ਵਾਲਾ ਹੈਗਾ।
ਇਹਨਾਂ ਨੇ ਕਹੀ ਨਕਲੀ ਨਿਹੰਗ ਨੇ।
ਨਕਲੀ ਨਿਹੰਗ, ਉਹ ਨਕਲੀ ਨਿਹੰਗ
ਹਾਂ ਆ ਨਕਲੀ ਆ ਦੇਖੋ, ਹਾਂ ਆਹ ਗੱਲ, ਆਹ ਗੱਲ ਮੈਂ ਕਹੀ ਆ,
ਤੁਹਾਡੇ ਨਾਲ ਹੀ ਖੜੇ ਆ ਨਾ ਉਹ ਵੀ।
ਤੇ ਕਹੀ ਨਾ ਹੈਗਾ ਨਕਲੀ। ਆਪਾਂ ਨਕਲੀ ਕਿੱਥੋਂ?
ਆਹ ਗੱਲ ਮੈਂ
ਜੇ ਆਪਣੇ ਸਿੰਘ ਆਪਣੇ ਸਿੰਘਾਂ ਨੂੰ ਨਕਲੀ ਕਹਿਣ ਲੱਗਣਗੇ ਤਾਂ ਦੁਨੀਆ ਕੀ ਕਹੂਗੀ?
ਬਾਬਾ ਜੀ, ਬਾਬਾ ਜੀ ਜਿਹੜੀ ਗੱਲ ਕਹੀ ਹੈ ਨਾ, ਉਹ ਖਾਲਸਾ ਕਦੇ ਮੁੱਕਰਦਾ ਨਹੀਂ। ਮੈਂ ਕਹੀ ਹੈ ਇੰਨੀ ਗੱਲ ਮੈਂ ਕਹੀ ਹੈ, ਜੇ ਗਲਤ ਲੱਗਦੀ ਤੁਹਾਨੂੰ ਮੈਨੂੰ ਦੱਸ ਦਿਓ। ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਲੋਕਾਂ ਦੇ ਉੱਤੇ
ਬਾਬਾ ਜੀ ਗਲਤੀ ਆ, ਆਪਾਂ ਨਕਲੀ ਕਿੱਥੋਂ ਹੋ ਗਏ? ਵਾਹਿਗੁਰੂ ਜੀ, ਆਪਾਂ ਲੋਕਾਂ ਦੇ ਭਲੇ ਕਰਦੇ ਆ, ਸੇਵਾ ਕਰਦੇ ਫਿਰਦੇ ਆ, ਕਿਰਤ ਕਮਾ ਕੇ ਕਰਕੇ ਟੈਂਪੂ ਚਲਾ ਕੇ ਵਿਚਾਰਾ ਗੁਜ਼ਾਰਾ ਕਰਾ ਕੇ ਲੰਗਾ ਆਪਣੇ ਬੱਚੇ ਪਾਲਦਾ ਹੈਗਾ।
ਤੁਸੀਂ ਬਾਬਾ ਜੀ ਫਿਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਰੋਟੀ ਦੀ ਖਾਤਰ ਆਪਾਂ ਕਿਸੇ ਦੇ ਉੱਤੇ ਸ਼ਸਤਰ ਚੱਕ ਸਕਦੇ ਆ? ਗੁਰੂ ਸਾਹਿਬ ਦੇ ਹੈਗੇ ਹੁਕਮਨਾਮੇ?
ਸ਼ਾਸਤਰ ਨਹੀਂ ਨਹੀਂ, ਆਪਾਂ ਉਹਨੇ ਸ਼ਾਸਤਰ ਚੁੱਕਿਆ ਹੀ ਨਹੀਂਗਾ। ਸ਼ਾਸਤਰ ਉਹਨੇ ਜੇ ਬਾਰਾਂ ਬੰਦੇ ਤੁਹਾਨੂੰ ਪੈ ਜਾਣਗੇ ਤਾਂ ਜਿਹੜੀ ਆਪਣੇ ਗੁਰੂ ਪਿਤਾ ਜੀ ਨੇ ਆਪਾਂ ਨੂੰ ਤੇਗ ਦਿੱਤੀ ਹੋਈ ਆ, ਬਾਰਾਂ ਬੰਦੇ ਆਪਣੇ ਦਸਤਾਰਾਂ ਦੇ ਉੱਤੇ ਮਾਰਨਗੇ, ਆਪਾਂ ਨੂੰ ਪੈਣਗੇ, ਤੇ ਆਪਾਂ ਇਹ ਦੂਜਾ ਜੁੱਤੀਆਂ ਖਾਣ ਵਾਸਤੇ ਰੱਖੀ ਦਾ ਕਿ ਠੋਕਣ ਵਾਸਤੇ ਰੱਖੀ ਹੋਈ ਆ?
ਦੇਖੋ ਨਾ ਤੇ ਨਾ ਤੇ ਮੈਨੂੰ ਪਹਿਲਾਂ ਦੀ ਕੋਈ ਘਟਨਾ ਪਤਾ ਹੈ, ਮੈਂ ਤੁਹਾਨੂੰ ਦੱਸਦੀ ਸ਼ੁਰੂ ਤੋਂ, ਮੈਨੂੰ ਇੰਨਾ ਕੀ ਪਤਾ ਹੈ ਨਾ ਮੈਨੂੰ ਕੋਈ ਸ਼ਬਦ।
ਹਾਂਜੀ, ਤੇ ਬਾਬਾ ਜੀ ਆਪਾਂ ਨਾ ਪਾਣੀ ਦਾ ਪਾਣੀ ਕੱਢਿਆ ਕਰੋ, ਦੁੱਧ ਦਾ ਦੁੱਧ ਕੱਢਿਆ ਕਰੋ, ਪਹਿਲਾਂ ਬੈਠਿਆ ਕਰੋ, ਸਮਝ ਦੇਖਿਆ ਕਰੋ, ਦੋਨਾਂ ਦੀ ਗੱਲਬਾਤ ਸੁਣ ਕੇ ਫਿਰ ਗੱਲ ਕਰਿਆ ਕਰੋ।
ਇੱਥੇ ਆ ਜਾਓ ਤੁਸੀਂ ਹੁਣ।
ਚਲੋ ਠੀਕ ਹੈ। ਮੈਂ ਵੀਰੇ ਜਗਰਾਵਾਂ ਆਇਆ, ਮੈਂ ਤੁਹਾਨੂੰ ਮਿਲੂੰਗਾ ਜ਼ਰੂਰ, ਅੱਜ ਦੀ ਡੇਟ 'ਚ ਹੀ ਮਿਲੂੰਗਾ, ਕੋਈ ਚੱਕਰ ਨਹੀਂ।
ਨਹੀਂ ਸਰ, ਏਦਾਂ ਨਾ ਕਹੋ ਫਿਰ, ਏਦਾਂ ਨਾ ਕਰੋ ਤੁਸੀਂ ਹੁਣ ਭੱਜਦੇ ਪਏ ਹੋ।
ਨਹੀਂ, ਤੁਸੀਂ ਮੈਨੂੰ ਦੱਸ ਕੇ ਆ ਜਾਂਦੇ ਨਾ।
ਖਾਲਸਾ ਜੀ, ਖਾਲਸੇ ਦਾ ਕੰਮ ਨਹੀਂ ਹੁੰਦਾ ਭੱਜਣਾ।
ਬੰਦੇ ਨੂੰ ਭੇਜੋ ਇੱਥੇ।
ਉਹ ਬੰਦੇ ਨੂੰ ਭੇਜੋ ਜਿਹੜਾ ਕਹਿੰਦਾ ਡੁਪਲੀਕੇਟ ਆ ਤੇ ਜਿਹੜਾ ਖੋਤੀ ਕਹਿੰਦਾ ਹੈਗਾ, ਉਹਨੂੰ ਭੇਜੋ ਇੱਥੇ। ਮੈਂ ਪਰਚਾ ਪਵਾਉਣਾ ਜੀ ਉਹਦੇ ਤੇ।
ਦੇਖੋ, ਮੇਰੀ ਗੱਲ ਸੁਣੋ, ਮੈਂ ਭੱਜਣ ਭੁੱਜਣ ਵਾਲਿਆਂ ਚੋਂ ਤਾਂ ਹੈ ਨਹੀਂਗਾ। ਤੁਹਾਨੂੰ ਦੱਸਾਂ, ਮੈਂ ਅੰਮ੍ਰਿਤਪਾਲ ਜੀ ਦੇ ਨਾਲ ਮੈਂ ਰਿਹਾ ਹੋਇਆ।
ਬੇਸਬ ਸਰਦਾਰ ਜੀ, ਖਾਲਸਾ ਜੀ, ਤੁਸੀਂ ਅੰਮ੍ਰਿਤਪਾਲ ਜੀ ਨਾਲ ਰਹੋ, ਜਿਹਦੇ ਨਾਲ ਮੈਂ ਵੀ ਅੰਮ੍ਰਿਤਪਾਲ ਵੀ ਮਾਨਯੋਗ ਆ, ਮੰਨਣ ਵਾਲੀ ਗੱਲ ਹੈਗੀ ਆ।
ਹਾਂ, ਗੱਲ ਆਹ ਗੱਲ ਆਹ ਗੱਲ ਤੁਸੀਂ ਨਾ ਕਹੋ,
ਅਸੀਂ ਨਹੀਂ ਗੱਲ ਕਹਿੰਦੇ, ਅਸੀਂ ਤਾਂ ਸਾਡੇ ਸਿੰਘਾਂ ਨੂੰ ਮਤਲਬ ਕੀ ਉਹਦਾ ਵੀ ਖੋਤੀਆਂ ਕਹਿੰਦਾ ਸੀ, ਖੋਤੀਆਂ ਹੋ ਗਈਆਂ।
ਠੀਕ ਹੈ ਜੀ? ਇਹ ਤੁਸੀਂ
ਅਸੀਂ ਜ਼ਿਲ੍ਹੇ ਦੇ ਜਥੇਦਾਰ ਆ, ਸਾਡੇ ਸਿੰਘ ਸਜਾਏ ਹੋਏ, ਆਪਣੇ ਹੱਥੀਂ ਸਜਾਏ ਹੋਏ ਆ ਮੈਂ। ਸਾਡੇ ਸਿੰਘ ਸਾਨੂੰ ਮਾਣ ਹੈ ਵੀ ਸਾਡੇ ਸਿੰਘ ਏਦਾਂ ਕਰ ਨਹੀਂ ਸਕਦਾ, ਕਿਸੇ ਦੇ ਕਿਰਪਾਨ ਨਹੀਂ ਮਾਰੇ, ਤੇ ਕਿਰਪਾਨ ਮਾਰੀ ਹੁੰਦੀ ਦੋ ਫਾੜ ਹੋ ਜਾਣੇ ਸੀਗੇ
ਬਿਲਕੁਲ ਬਿਲਕੁਲ।
ਹਨਾ। ਕਰੋ ਫਿਰ ਝੂਠੀਆਂ ਝੂਠ ਮਾਰਦੇ ਪਏ ਹੈਗੇ ਆ, ਨਾਲੇ ਸਟੈਂਡ ਤੇ ਗਲਤ ਕੰਮ ਕਰਦੇ ਪਏ ਆ।
ਕੁਲਵਿੰਦਰ ਸਿੰਘ ਜੀ, ਕੁਲਵਿੰਦਰ ਸਿੰਘ ਜੀ, ਮੇਰੀ ਨਾ, ਹਾਂ ਕੁਲਦੀਪ ਸਿੰਘ ਜੀ, ਮੇਰੀ ਇੱਕ ਬੇਨਤੀ ਸੁਣੋ।
ਕੁਲਦੀਪ ਸਿੰਘ ਜੀ।
ਤੁਸੀਂ ਨਾ ਇਸ ਸ਼ਹਿਰ ਦੇ ਵਿੱਚ ਮੈਨੂੰ ਬੜਾ ਲੰਬਾ ਸਮਾਂ ਹੋ ਗਿਆ, ਤੁਸੀਂ ਇੱਕ ਵੀ ਬੰਦਾ ਇਦਾਂ ਦਾ ਕਦੇ ਸੁਣ ਲਵੋ ਵੀ ਗੁਰਨਾਮ ਸਿੰਘ ਨੇ ਕਦੇ ਪੈਸੇ ਲਏ ਹੋਣ, ਇੱਥੋਂ ਤੱਕ ਕਿ ਗੁਰੂ ਘਰ ਦੇ ਕਾਰਜ ਤੇ ਵੀ ਲਏ ਹੋਣ, ਸਮਝਦੇ ਹੋ?
ਬਾਬਾ ਜੀ, ਮੈਂ ਪੈਸਿਆਂ ਦੀ ਗੱਲ ਨਹੀਂ ਕਰਦਾ, ਮੈਂ ਮਾਇਆ ਦੀ ਗੱਲ ਹੀ ਨਹੀਂ ਕਰਦਾ ਵਾਹਿਗੁਰੂ ਜੀ। ਮੈਂ ਤਾਂ ਇਹ ਗੱਲ ਕਰਦਾ ਵੀ ਸਾਨੂੰ ਖੋਤੀਆਂ ਕਹਿਣ ਵਾਲੇ ਕੌਣ ਹੋ ਗਏ?
ਮੇਰਾ
ਸਾਡੇ ਹੀ ਸਾਨੂੰ ਮਾੜਾ ਕਹਿਣਗੇ ਤੇ ਹੋਰ ਲੋਕਾਂ ਨੇ ਤਾਂ ਕਹਿਣੇ ਕਹਿਣਾ। ਅੱਗੇ ਲੋਕੀ ਸਾਨੂੰ ਭੰਡੀ ਜਾਂਦੇ ਹੈਗੇ ਆ, ਸਾਡੇ ਵਿੱਚ ਕਾਲੀਆਂ ਭੇਡਾਂ ਵੜ ਚੁੱਕੀਆਂ ਨੇ, ਸਾਨੂੰ ਦਾਗ ਲੱਗਦੇ ਪਏ ਆ, ਸਾਡੇ ਦਸਤਾਰਾਂ ਨੂੰ ਦਾਗ ਲੱਗਦੇ ਪਏ ਹੈਗੇ ਆ।
ਤੇ ਦਾਗ ਵੀਰ ਜੀ ਇਦਾਂ ਥੋੜੀ ਧੋਤੇ ਜਾਣੇ ਆ ਲੜ ਕੇ ਫਿਰ ਜਿੱਦਾਂ ਆਪਾਂ ਕਰ ਰਹੇ ਆ,
ਤੇ ਲੜ ਕੇ ਹੁਣ ਬਾਬਾ ਜੀ ਲੜ ਕੇ ਤਾਂ ਧੋਣੇ ਨਹੀਂ ਹੈਗੇ ਅਸੀਂ। ਕਰ ਤੁਸੀਂ ਕੋਈ ਗੱਲ ਨਹੀਂ, ਰੋਕ।
ਸਮਝਦੇ ਨਾ? ਇਹ ਤਾਂ ਵਿਚਾਰਾਂ ਬਹਿ ਕੇ ਹੋ ਸਕਦੀਆਂ।
ਪੁਲਿਸ ਕਲੋਨੀ ਚੌਂਕ ਦੇ ਵਿੱਚ ਆਟੋ ਸਟੈਂਡ ਹੈਗਾ ਆ। ਇਹ ਦੋ ਤਰ੍ਹਾਂ ਦੀ ਲੜਾਈ ਹੋਈ ਸੀ, ਜਿਹਦੇ ਵਿੱਚ ਕਾਫੀ ਕੁੱਟਮਾਰ ਵੀ ਹੋਈ ਸੀਗੀ ਤੇ ਜਿਹਦੀ ਗੱਲ ਥਾਣੇ ਤੱਕ ਵੀ ਪਹੁੰਚੀ ਸੀਗੀ। ਉਸ ਆਟੋ ਸਟੈਂਡ ਦੇ ਉੱਤੇ ਅਸੀਂ ਆਏ ਆ ਤੇ ਉੱਥੇ ਕੁਝ ਬੀਬੀਆਂ ਆਈਆਂ ਹੋਈਆਂ ਨੇ ਜੋ ਕਿ ਇੱਕ ਹੋਰ ਗੱਲ ਕਹਿ ਰਹੀਆਂ ਨੇ। ਜਾਣਦੇ ਆ ਵੀ ਕੀ ਮਾਮਲਾ ਹੈਗਾ ਆ। ਆ ਭੈਣ ਜੀ, ਕੀ ਨਾਮ ਤੁਹਾਡਾ?
ਸਪਨਾ ਜੀ।
ਸਪਨਾ ਜੀ, ਇਹ ਕੀ ਤੁਸੀਂ ਮਾਮਲਾ ਅੱਜ ਦੱਸ ਰਹੇ ਹੋ ਹੁਣ ਜਿਹੜੀ ਅੱਜ ਆਏ ਹੋ ਉੱਥੇ ਆਟੋ ਸਟੈਂਡ ਦੇ ਉੱਤੇ?
ਮੇਰਾ ਜੀ ਰੋਜ਼ ਦਾ ਆਉਣਾ ਜਾਣਾ ਇੱਥੇ, ਮੈਂ ਡਿਊਟੀ ਕਰਦੀ ਹਾਂ ਫੈਕਟਰੀ 'ਚ, ਤੇ ਮੇਰਾ ਰੋਜ਼ ਦਾ ਆਉਣਾ ਜਾਣਾ ਇੱਥੇ ਨਾ। ਪੈਸੇ ਵੀ ਵਾਧੂ ਮੰਗਦੇ ਆ ਇੱਥੇ, ਜੇ ਘੰਟਾ ਘੰਟਾ ਸਵਾਰੀਆਂ ਨੂੰ ਬਿਠਾਏ ਰੱਖਦੇ ਆ, ਜੇ ਦੂਜੇ ਟੈਂਪੂ 'ਚ ਬਿਠਾ ਦਿੰਦੇ ਆ, ਕਹਿੰਦੇ ਕਹਿੰਦੇ ਫਿਰ ਉੱਥੇ ਜਾ ਕੇ ਜੇ ਸਸਤੀ ਸਵਾਰੀ ਆ, ਦੋ- ਜਿ- ਜਿਨ੍ਹਾਂ ਕੋਲ ਜ਼ਿਆਦਾ ਪੈਸੇ ਲੈਂਦੇ ਆ ਉਹਨਾਂ ਨੂੰ ਤਾਂ ਲੈ ਜਾਂਦੇ ਆ, ਜਿਨ੍ਹਾਂ ਦੇ ਘੱਟ ਸਵਾਰੀ ਉਹਨਾਂ ਨੂੰ ਲਾਹ ਦਿੰਦੇ ਆ ਫਿਰ ਥੱਲੇ। ਏਦਾਂ ਕਰਦੇ ਆ ਜੀ, ਇਹ ਪਰੇਸ਼ਾਨ ਕਰਦੇ ਆ ਜ਼ਿਆਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ
ਅਸੀਂ ਵੀ ਇਹ ਕਹਿੰਦੇ ਹਾਂ ਸਟੈਂਡ ਸਾਹਿਬ ਇੱਥੋਂ ਉਠਾਉਣਾ ਚਾਹੀਏ। ਸਾਨੂੰ ਰੋਜ਼ ਪੁੱਠਾ ਸਿੱਧਾ ਬੋਲਦੇ, ਸਾਡਾ ਰੋਜ਼ ਦਾ ਕੰਮ, ਅਸੀਂ ਡਿਊਟੀ ਕਰਦੀ ਹਾਂ। ਹਾਂ, ਸਾਨੂੰ ਘੰਟਾ ਘੰਟਾ ਬਿਠਾਈ ਰੱਖਦੇ ਨੇ ਇੱਥੇ, ਸ਼ਰਾਬਾਂ ਪੀਂਦੇ ਨੇ, ਸਾਰੇ ਨਸ਼ਾ ਪੱਤਾ ਕਰਦੇ ਨੇ, ਸਾਨੂੰ ਪੁੱਠਾ ਸਿੱਧਾ ਗੰਦੀ ਗਾਲਾਂ ਕੱਢਦੀਆਂ ਨੇ। ਹਾਂਜੀ, ਸਾਡਾ ਰੋਜ਼ ਦਾ ਕੰਮ, ਅਸੀਂ ਕਿਹੜਾ ਵੀ ਅੱਜ ਆਏ ਕੱਲ ਨਹੀਂ ਆਉਂਦੇ।
ਆਣਾ ਜਾਣਾ ਹੈਗਾ ਹੀ, ਬੰਦੇ ਨੇ ਕੰਮ ਤੇ ਵੀ ਜਾਣਾ, ਸਾਰਾ ਕੁਝ ਕਰਨਾ।
ਵੀ ਅੱਜ ਵੀ ਜਾਣਾ, ਕੱਲ ਵੀ ਜਾਣਾ, ਸਾਡਾ ਰੋਜ਼ ਹੀ ਜਾਂਦੇ ਅਸੀਂ ਤਾਂ। ਸਾਨੂੰ ਪੁੱਠਾ ਸਿੱਧਾ
ਵੀ ਲੇਟ ਹੋ ਜਾਂਦਾ ਹੈਗਾ, ਸਾਡਾ ਘੰਟਾ ਕੱਟ ਲੈਂਦੇ ਹੈਗੇ ਫੈਕਟਰੀ ਦੇ ਵਿੱਚ, ਫਿਰ ਗਰੀਬ ਬੰਦਾ ਕੀ ਕਰੂਗਾ?
ਇਹੀ ਕਹਿੰਦੀਆਂ ਬਹੁਤ ਖਰਾਬ।
ਏਦਾਂ ਦੱਸੋ।
ਆਟੋ ਆਟੋ ਸਟੈਂਡ ਵਾਲਿਆਂ ਨਾਲ ਤੁਹਾਨੂੰ ਕੀ ਦਿੱਕਤ ਹੈਗੀ ਹੈ? ਕੋਈ ਇੱਕ ਜਣਾ ਦੱਸੋ।
ਸਾਨੂੰ ਇਹ ਦਿੱਕਤ ਹੈ, ਇੱਕ ਦੂਸਰੇ ਦੇ ਵਿੱਚ ਦੀ ਗੰਦਾ ਬੋਲਦੇ ਆ, ਫਿਰ ਜਨਾਨੀਆਂ ਕੀ ਕਰਨਗੀਆਂ?
ਏਦਾਂ ਦੱਸੋ ਤੁਸੀਂ।
ਕਹਿਣ ਦਾ ਮਤਲਬ ਹੈ ਜੀ, ਇਹ ਗਲਤ ਬੋਲਦੇ ਆ ਇਹਨਾਂ ਦੀ ਜਿਹੜੀ
ਹਾਂ।
ਤੁਸੀਂ ਸਬੂਤ ਦੇਖ ਲਓ, ਉਹ ਕੁੜੀ ਕਿੱਥੇ ਖੜੀ ਹੈ ਜੀ, ਉਹ ਦੇਖ ਲਓ।
ਆਹ ਦੇ ਲੋ, ਸਟੈਂਡ ਤੇ ਕਿੱਥੇ ਖੜੀ ਹੈਗੀ ਕੁੜੀਆਂ?
ਬਾਹਰ ਖੜੀ ਹੈ ਨਾ, ਦੇਖ ਲਓ।
ਸਟੈਂਡ ਦੇ ਤੇ ਸਟੈਂਡ ਹੋਵੇ।
ਮੂਹਰੇ ਜਾ ਕੇ ਖੜ ਜਾਂਦੀਆਂ ਨੇ ਸਵਾਰੀਆਂ
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਅਹ, ਬੀਬੀਆਂ ਨੇ ਜਿਹੜੀਆਂ ਕੰਮਕਾਰ ਕਰਦੀਆਂ ਨੇ ਤੇ ਇੱਥੋਂ ਆਟੋ ਸਟੈਂਡ ਦੇ ਵਿੱਚ ਲੰਘਦੀਆਂ ਨੇ, ਇੱਥੇ ਖੜਦੀਆਂ ਨੇ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਆਟੋ ਸਟੈਂਡ ਵਾਲੇ ਜਿਹੜੇ ਲੋਕ ਨੇ ਉਹ ਮਾੜਾ ਚੰਗਾ ਬੋਲਦੇ ਨੇ। ਸੋ ਇਹ ਅੱਜ ਅਸੀਂ ਇੱਥੇ ਖਬਰ ਕਰਨ ਵਾਸਤੇ ਆਏ ਸੀ ਤੇ ਸਾਨੂੰ ਦੇਖ ਕੇ ਸ਼ਾਇਦ ਇਹ ਆ ਗਈਆਂ ਵੀ ਅਸੀਂ ਵੀ ਆਪਣੀ ਗੱਲ ਰੱਖੀਏ, ਤਾਂ ਸਾਰਿਆਂ ਨੂੰ ਗੱਲ ਰੱਖਣ ਦਾ ਹੱਕ ਹੈਗਾ ਆ।
ਇੱਕ ਦੂਸਰੇ ਦੇ ਵਿੱਚ ਦੀ ਪੁੱਠਾ ਬੋਲਦੇ ਆ।
ਤੇ ਤੁਸੀਂ ਕੀ ਚਾਹੁੰਦੇ ਕੀ ਹੋ ਵੈਸੇ ਵੀ ਇੱਥੇ?
ਵੀ ਇੱਥੇ ਸਟੈਂਡ ਹੋਣਾ ਹੀ ਨਹੀਂ ਚਾਹੀਦਾ, ਬਸ ਇੱਥੇ ਸਟੈਂਡ ਨਹੀਂ ਹੋਣਾ ਚਾਹੀਦਾ ਵੀ ਗੱਡੀਆਂ ਭਰੋ ਤੇ ਜਾਓ, ਰੁਕਣਾ ਨਹੀਂ ਇੱਥੇ ਕਿਸੇ ਨੇ, ਕਿਉਂਕਿ ਹਰੇਕ ਟੈਂਪੋ ਤੇ ਇਹ ਸਵਾਰੀਆਂ ਲਾ ਹੀ ਦਿੰਦੇ।
ਇਨਸਾਫ ਹੋਣਾ ਚਾਹੀਦਾ ਹੈਗਾ।
ਅਸੀਂ ਦੇਖਿਆ ਵੀ ਆ ਬਹੁਤ ਵੀ ਹਰੇਕ ਨੂੰ ਕੁੱਟ ਦਿੰਦੇ ਆ, ਮਾਰ ਦਿੰਦੇ ਆ। ਫਿਰ ਜੇ ਜੇ ਇਹਨਾਂ ਦੇ ਪੈ ਗਈਆਂ ਤੇ ਬਦਨਾਮ ਕਰਦੇ ਆ ਫਿਰ ਹੋਰਾਂ ਨੂੰ ਵੀ ਇਹ ਬਦਮਾਸ਼ੀਆਂ ਕਰਦੇ ਜੀ। ਬਦਮਾਸ਼ੀਆਂ ਤਾਂ ਆਪ ਕਰਦੇ ਆ, ਦਾਰੂ ਪੀਂਦੇ ਆ, ਸ਼ਰਾਬਾਂ ਪੀਂਦੇ ਆ। ਇੱਥੇ ਕਿਹੜਾ ਬੰਦਾ ਇਹੋ ਜਿਹਾ ਹੈਗਾ ਜਿਹੜਾ ਇੱਥੇ ਨਸ਼ਾ ਨਹੀਂ ਕਰਦਾ ਹੁੰਦਾ? ਜਿਹੜਾ ਡਰਾਈਵਰ ਹੈਗਾ ਇੱਥੇ, ਦੱਸੋ ਸਾਨੂੰ।
ਚਿੱਟੇ ਤੱਕ ਚੱਲਦਾ ਜੀ।
ਚਿੱਟਾ ਵੀ ਪੀਂਦੇ ਆ, ਸਾਰੇ ਨਸ਼ੇ ਕਰਦੇ ਆ, ਸ਼ਰਾਬਾਂ ਪੀ ਕੇ ਤਾਂ ਟੈਂਪੂ ਚਲਾਉਂਦੇ ਆ, ਸਵਾਰੀਆਂ ਨੂੰ ਬਿਠਾਉਂਦੇ ਆ।
ਸ਼ਾਮ ਤੋਂ ਬੀਬੀਆਂ ਆਉਂਦੀਆਂ ਨੇ ਘਰੇ ਛੁੱਟੀਆਂ ਕਰਕੇ, ਠੀਕ।
ਭਾਈ ਸਾਹਿਬ ਇੱਕ ਹੋਰ ਆਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਤੁਹਾਡਾ?
ਰਕੇਸ਼ ਕੁਮਾਰ।
ਕੀ ਕਹਿਣਾ ਚਾਹੁੰਦੇ ਹੋ?
ਸ਼ਾਮ ਤੋਂ ਬੀਬੀਆਂ ਘਰੇ ਆਉਂਦੀਆਂ ਛੁੱਟੀਆਂ ਕਰਕੇ, ਵਿਚਾਰੀ ਸਵੇਰੇ ਜਾਂਦੀਆਂ ਨੇ ਇਹ, ਠੀਕ ਹੈ ਜੀ। ਘੰਟਾ ਘੰਟਾ ਇਹਨਾਂ ਨੂੰ ਬਿਠਾ ਕੇ ਰੱਖਦੀਆਂ ਨੇ ਇੱਥੇ ਆਟੋ 'ਚ, ਜਦ ਤੱਕ ਪੂਰੀ ਗੱਡੀ ਨਹੀਂ ਭਰਦੀ, ਜਦ ਤੱਕ ਗੱਡੀ ਨਹੀਂ ਤੋਰਦੇ ਇਹ, ਠੀਕ ਹੈ। ਇਹ ਪਰੇਸ਼ਾਨ ਹੋ ਜਾਂਦੀਆਂ ਵਿਚਾਰੀਆਂ, ਉਹ ਲੇਟ ਹੋ ਜਾਂਦੇ ਘਰੇ ਜਾ ਕੇ, ਬੱਚਿਆਂ ਨੂੰ ਵੀ ਖਾਣਾ ਖੂਣਾ ਬਣਾ ਕੇ ਖਵਾਉਣਾ ਹੁੰਦਾ ਇਹਨਾਂ ਨੂੰ, ਸਵੇਰ ਦਾ ਵੀ ਇਹਨਾਂ ਦਾ ਜਲਦੀ ਦਾ ਹੁੰਦਾ ਆ, ਤੇ ਇਹ ਕੀ ਕਰਨਗੀਆਂ ਵਿਚਾਰੀਆਂ?
ਲੇਟ ਹੋ ਜਾਂਦੇ ਆ।
ਇਹਨਾਂ ਦਾ ਕਹਿਣ ਦਾ ਮਤਲਬ ਹੈ ਇੱਥੇ ਸਟੈਂਡ ਹੀ ਹੋਣਾ ਚਾਹੀਦਾ, ਜਿਵੇਂ ਗੱਡੀ ਆ, ਕੋਈ ਵੀ ਗੱਡੀ ਆਵੇ, ਆਪਣਾ ਭਰੇ ਸਵਾਰੀ ਤੇ ਚੱਲਦੇ ਬਣੇ। ਇਹ ਮਤਲਬ ਇਹਨਾਂ ਦਾ ਕਹਿਣ ਦਾ। ਇਹ ਧੱਕਾ ਕਰਦੇ ਨੇ, ਬਸ ਫੜ ਕੇ ਸਵਾਰੀਆਂ ਜ਼ਬਰਦਸਤੀ ਬਿਠਾਉਂਦੇ ਨੇ ਗੱਡੀਆਂ 'ਚ, ਪਹਿਲਾਂ ਇਹੀ ਗੱਡੀ ਜਾਊਗੀ, ਹੋਰ ਕੋਈ ਗੱਡੀ ਨਹੀਂ ਜਾਊਗੀ।
ਇਨਸਾਫ ਚਾਹੀਦਾ ਸਾਨੂੰ।
ਇਹ ਧੱਕਾ ਕਰਦੇ ਨੇ, ਇਹ ਧੱਕਾ ਨਹੀਂ ਹੋਣਾ ਚਾਹੀਦਾ ਉਰੇ।
ਜੀ ਠੀਕ ਹੈ ਜੀ।
ਨਾਮ ਦੱਸੋ ਪਹਿਲਾਂ ਕੀ?
ਮੇਰਾ ਨਾਮ ਹੈ ਜੀ ਲੋਕੇਸ਼ ਕੁਮਾਰ, ਠੀਕ ਹੈ ਜੀ। ਮੇਰਾ ਪਿੰਡ ਹੈਗਾ ਪਾਨਿਆ। ਸਰ ਜੀ, ਇਹ ਲੋਕ ਧੱਕਾ ਕਰਦੇ ਆ ਸਾਡੇ ਨਾਲ ਬਹੁਤ ਜ਼ਿਆਦਾ।
ਕੌਣ?
ਇਹੀ ਜੀ ਜਿਹੜੇ ਇੱਥੇ ਖੜਦੇ ਸਟੈਂਡ ਵਾਲੇ।
Auto stand?
ਹਾਂਜੀ, ਤੇ ਜਿਹਨੂੰ ਦੇਖਦੇ ਨੂੰ ਥੱਪੜ ਮਾਰਦੇ ਆ ਜੀ, ਠੀਕ ਹੈ। ਅੱਜ ਜਿਹੜਾ ਬੰਦਾ ਨਹੀਂ ਬੋਲਦਾ ਵੀ ਚਲ ਭਾਜੀ, ਸਭ ਨੇ ਰੋਟੀ ਖਾਣੀ ਹੈ, ਦੇਖੋ ਰੋਟੀ ਸਭ ਨੇ ਖਾਣੀ ਹੈ। ਜਿਹੜਾ ਕੋਈ ਆਪਣੇ ਕਿਸ਼ਤ ਭਰਦਾ, ਕੋਈ ਆਪਣਾ ਕਿਰਾਇਆ ਦਿੰਦਾ, ਘਰੇ ਆ- ਖਾ- ਖਾਣਾ ਖਰਚਾ ਵੀ ਹੁੰਦਾ, ਅਗਲੇ ਦੇ ਬੱਚੇ ਵੀ ਹੈਗੇ ਆ। ਇਹ ਪੂਰਾ ਜ਼ੋਰ ਜਮਾ ਕੇ ਬੈਠੇ ਆ ਜੀ ਇੱਥੇ। ਸਾਡਾ ਮਤਲਬ, ਮੇਰਾ ਮਤਲਬ ਕਹਿਣਾ ਹੈ, ਇੱਥੇ ਸਟੈਂਡ ਹੋਣਾ ਨਹੀਂ ਚਾਹੀਦਾ ਜੀ। ਮਾਵਾਂ ਧੀਆਂ ਸਭ ਦੀ ਕੰਮ ਤੇ ਜਾਂਦੀ ਹੈ, ਸ- ਸਵੇਰੇ ਸ਼ਾਮ ਨੂੰ ਆਉਂਦੀ ਹੈ, ਘੰਟਾ ਘੰਟਾ ਇੱਥੇ ਉਹਨਾਂ ਨੂੰ ਬਿਠਾ ਕੇ ਰੱਖਦੇ ਆ, ਠੀਕ ਹੈ। ਅਗਲੇ ਨੂੰ ਜਲਦੀ ਹੁੰਦੀ ਹੈ ਜੀ ਬਹੁਤ ਜ਼ਿਆਦਾ, ਅਗਲੇ ਰੋਟੀ ਪਾਣੀ ਬਣਾਉਣਾ ਹੁੰਦਾ ਆਪਣਾ। ਭਾਜੀ, ਸਾਡੀ ਦੁਆ ਇਹੀ ਹੈ ਜੀ, ਇੱਥੇ ਸਟੈਂਡ ਨਹੀਂ ਹੋਣਾ ਚਾਹੀਦਾ ਬਸ।
ਇਹ ਇਹਨਾਂ ਨੇ ਉਹ ਪਾਰਟੀ ਬਾਜੀ ਇਹਨਾਂ ਦੀ ਵਿੱਚ ਇੱਕ ਪਾਰਟੀ ਕਹਿੰਦੀ ਹੈ ਵੀ ਉੱਥੋਂ ਅਸੀਂ ਕਿਸੇ ਨੂੰ ਸਵਾਰੀ ਚੁੱਕਣ ਨਹੀਂ ਦੇਣੀ, ਦੂਸਰੀ ਪਾਰਟੀ ਕਹਿੰਦੀ ਵੀ ਅਸੀਂ ਵੀ ਇਹ ਯੂਨੀਅਨ 'ਚ ਤੇ ਥ੍ਰੀ ਵੀਲਰ ਪਾਉਣੇ ਆ। ਇਹਨਾਂ ਦਾ ਕੋਈ ਆਪਸ ਵਿੱਚ ਕੋਈ ਪਹਿਲਾਂ ਮਾਮੂਲੀ ਝਗੜਾ ਹੋਇਆ। ਕੱਲ੍ਹ ਫੋਨ ਆਇਆ ਸੀ, ਮੌਕੇ ਤੇ ਮੈਂ ਗਿਆ ਸੀ। ਇਹਨਾਂ ਨੇ ਆਪਸ ਵਿੱਚ ਸਹਿਮਤੀ ਕਰ ਲਈ ਸੀ ਵੀ ਸਾਰੇ ਵਾਰੀ-ਵਾਰੀ ਸਿਰ ਆਪਣੀਆਂ ਸਵਾਰੀਆਂ ਚੁੱਕਣਗੇ। ਉਸ ਤੋਂ ਬਾਅਦ 'ਚ ਸ਼ਾਮ ਨੂੰ ਦੁਬਾਰਾ ਫੇਰ ਲੜ ਪਏ।
ਇਹ ਗਏ ਇਸਨੇ ਮੈਡੀਕਲ ਕਰਾਉਣ, ਮੈਡੀਕਲ ਕਰਾ ਕੇ ਦੁਬਾਰਾ ਆਏ ਨਹੀਂ। ਮੈਂ ਇਹਨਾਂ ਨੂੰ ਫੋਨ ਵੀ ਕੀਤਾ ਸੀ, ਇਹ ਮੈਡੀਕਲ ਕਰਾ ਕੇ ਦੁਬਾਰਾ ਮੇਰੇ ਕੋਲ ਨਹੀਂ ਆਏ ਕੋਈ ਪਾਰਟੀ।
ਇਸ ਝਗੜੇ ਦੇ ਵਿੱਚ ਕਿੰਨੇ ਕੁ ਬੰਦੇ ਜ਼ਖਮੀ ਹੋਏ ਸਰ?
ਜ਼ਖਮੀ ਤੇ ਇੱਕ ਹੀ ਆਇਆ ਸੀ ਸਾਡੇ ਕੋਲ, ਕੋਈ ਸੱਟ ਲੱਗੀ ਸੀ। ਉਹ ਕਹਿੰਦੇ ਮੈਡੀਕਲ ਕਰਾ ਕੇ ਆਉਣਾ ਸੀ। ਪਹਿਲਾਂ ਤਾਂ ਕਹਿੰਦੇ ਮੈਂ ਬਾਹਰੋਂ ਕਰਾਉਣੀ ਹੈ ਪੱਟੀ, ਮੈਂ ਗਿਆ ਜੀ ਸਿਵਲ ਹਸਪਤਾਲ ਤੋਂ ਕਰਾ ਕੇ ਆ।
ਤੇ ਸਰ, ਜਿਵੇਂ ਤੁਸੀਂ ਦੇਖਦੇ ਹੋ, ਆਟੋ ਦੇ ਜਿਹੜੇ ਪ੍ਰਧਾਨ ਹੁੰਦੇ ਆ, ਜਿੱਥੇ ਆਟੋ ਚੱਲਦੇ ਨੇ ਉੱਥੇ ਇੱਕ ਸਟੈਂਡ ਬਣਾਇਆ ਜਾਂਦਾ। ਇਹਨਾਂ ਦਾ ਕੋਈ ਪ੍ਰਧਾਨ ਸੀ ਜਾਂ ਕੋਈ ਕਿਸੇ ਨਾਲ ਗੱਲਬਾਤ ਹੋਈ ਸੀ ਕੋਈ ਉੱਤੇ ਕੀ ਵੈਰੀਫਾਈ ਕੀਤਾ ਗਿਆ?
ਇਹੀ ਦੋਵੇਂ ਲੜਾਈ ਝਗੜੇ ਵਾਲੇ ਤਿੰਨ ਚਾਰ ਉਧਰੋਂ ਬੰਦੇ ਸਨ, ਤਿੰਨ ਚਾਰ ਇਹ ਸਨ ਆਪਸ ਵਿੱਚ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਵੇ?
ਠੀਕ ਹੈ।
ਮੇਰੇ ਕੋਲ ਆਉਣਗੇ ਜੇ ਜਿਹੜਾ ਦੇਣਗੇ ਮੈਡੀਕਲ, ਉਹ ਸਾਨੂੰ ਸਿਵਲ ਹਸਪਤਾਲ ਤੋਂ ਇਹਨਾਂ ਦੀ ਐਮਐਲਆਰ ਲਿਆ ਕੇ ਜੋ ਉਹਦੇ 'ਚ ਬਣਦਾ ਹੋਇਆ ਕਰ ਦੇਣਗੇ।
ਠੀਕ ਹੈ ਜੀ।